MLA ਦੇ ਬਾਈ ਵਿਰੋਧ ਹੋ ਰਿਹਾ ਤਾ।
MLA ਸਾਹਿਬ ਲੋੜ ਨਹੀਂ, ਸਾਡਾ ਕਾਕਾ ਵੀ ਅੱਧੀ ਗਾਲਾਂ ਕੱਢਦਾ।
ਜਿੰਨੀ ਮੰਜੀ ਠੋਕੀ, ਪੂਰੀ ਮੰਜੀ ਠੋਕੀ MLA ਦੀ, ਉਹ ਭੱਜਿਆ ਜਾਂਦਾ ਏ।
ਚੱਲ ਰਿਹਾ ਪਾਣੀ ਨਾ ਤਾਂ ਇਹ ਕਿਸੇ ਨਦੀ 'ਚ ਵਗ ਰਿਹਾ, ਨਾ ਦਰਿਆ 'ਚ, ਨਾ ਕੋਈ ਇਹ ਬਰਸਾਤੀ ਨਾਲਾ ਹੈ, ਬਲਕਿ ਇਹ ਪਿੰਡ ਬੰਦੇ ਮਹਿਲ ਦੇ ਵਿੱਚ ਪਿਆ ਪਾੜ ਹੋਣ ਕਰਕੇ ਪਾਣੀ ਚੱਲ ਰਿਹਾ। ਇੱਥੇ ਵੜ ਕੇ ਵਿੱਚ ਪਾਣੀ ਦੇ ਆਪਾਂ ਨੇ ਦਿਖਾਇਆ ਸੀਗਾ। ਇਹ ਪਿੰਡ ਹੈ ਜੀ ਬੰਦੇ ਮਹਿਲ। ਤਾਂ ਇਸ ਪਿੰਡ ਦੇ ਵਿੱਚ ਬਹੁਤ ਵੱਡਾ ਪਾੜ ਪਿਆ ਸੀਗਾ।
ਅਸੀਂ ਸਵਾਲ ਕੀਤਾ ਸੀ ਕਿ ਇਹ ਗਰੀਬ ਪਰਿਵਾਰ ਨੂੰ ਪੈਸਾ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ।
ਕੱਲ ਵੀ ਉਹਨਾਂ ਵੱਲੋਂ ਜਦੋਂ ਗਏ ਆ ਨਾ MLA ਸਾਹਿਬ, ਉਹਨਾਂ ਵੱਲੋਂ ਇਹ ਕਿਹਾ ਗਿਆ ਕੋਈ ਨਹੀਂ ਸਰਪੰਚ ਤੈਨੂੰ ਦੇਖ ਲੂੰਗੇ।
ਸਰਪੰਚ ਸਾਹਿਬ ਨੇ ਵੀ ਸਵਾਲ ਇਹੀ ਕਰੇ, ਮੈਂ ਵੀ ਇਹੀ ਸਵਾਲ ਕਰਨ ਲਈ ਜਾ ਰਹੇ ਤੇ ਜਿਹਦੇ 'ਚ ਉਹਨਾਂ ਵੱਲੋਂ ਸਾਨੂੰ ਬਾਹਰ ਕੱਢ ਦਿੱਤਾ ਗਿਆ ਹੈ। ਮੈਨੂੰ ਥਲੀ ਸਾਹਿਬ ਇਹ ਦੱਸੋ ਤੁਸੀਂ ਵੀ ਅਸੀਂ ਆਪਣੇ ਵਿਧਾਇਕ ਨੂੰ ਸਵਾਲ ਕਰ ਨਹੀਂ ਸਕਦੇ?
MLA ਸਾਹਿਬ ਲੋੜ ਨਹੀਂ, ਸਾਡਾ ਕਾਕਾ ਵੀ ਅੱਧੀ ਗਾਲਾਂ ਕੱਢਦਾ। ਤੁਸੀਂ ਮੀਟਿੰਗ ਦਾ ਮਾਹੌਲ ਖਰਾਬ ਕਰਿਆ, ਮੀਟਿੰਗ ਦਾ ਮਾਹੌਲ ਖਰਾਬ ਕਰਿਆ।
ਵਿਰੋਧ ਜੇ ਕਰਿਆ ਹੈ, ਵਿਰੋਧ ਵੀ ਕਾਹਦਾ ਕਰਿਆ? ਅਸੀਂ ਤਾਂ ਸਵਾਲੇ ਪੁੱਟ ਕਰ ਰਹੇ ਤੇ ਵੀ ਸਾਡੇ ਆਹ ਬਣਦੇ ਸਵਾਲ ਆ ਜੀ, ਤੁਸੀਂ MLA ਸਾਹਿਬ ਸਾਨੂੰ ਜਵਾਬ ਤਾਂ ਦੇ ਦਿਓ।
ਜਵਾਬ ਕੋਈ ਵੀ ਨਹੀਂ ਦਿੱਤਾ।
ਜਵਾਬ ਕੋਈ ਨਹੀਂ ਦਿੱਤਾ ਜੀ, ਉਲਟਾ ਕਹਿੰਦੇ ਸਾਡੀ ਮੀਟਿੰਗ ਦਾ ਮਾਹੌਲ ਖਰਾਬ ਕਰਿਆ ਇਹਨਾਂ ਨੇ, ਪ੍ਰਸ਼ਾਸਨ ਭੰਗ ਕਰਿਆ।
bande mehak kalan, ਬੰਦੇ ਮਹਿਲ ਖੁਰਦ ਦੋਨਾਂ ਲਈ, ਉਹ ਦੋਨਾਂ ਲਈ ਛੱਡੋ, ਆਹ ਲਾਗ ਪਾਸ ਸੰਗਤਪੁਰਾ ਹੋ ਗਿਆ, ਸੰਗਤਪੁਰਾ ਹੋ ਗਿਆ, ਗੋਬਿੰਦਪੁਰਾ ਹੋ ਗਿਆ, ਇਹਨਾਂ ਚਾਰਾਂ ਪਿੰਡਾਂ ਲਈ ਤੁਸੀਂ ਹੁਣ ਤੱਕ ਕੀ ਮਦਦ ਕੀਤੀ ਹੈ 1 ਰੁਪਏ ਦੀ?
ਆਮ ਆਦਮੀ ਪਾਰਟੀ ਦੇ MLA ਨੂੰ ਸਵਾਲ ਕਰਤਾ ਤਾਂ MLA ਨੇ ਪਿੱਛੇ ਬੰਦੇ ਭਜਾਤੇ, ਆ ਸਰਪੰਚ ਸਾਹਿਬ ਦੀ ਗੱਡੀ ਦੇ ਪਿੱਛੇ ਬੰਦੇ ਲਾਤੇ। ਉਹਦੇ ਬਾਅਦ ਸਰਪੰਚ ਸਾਹਿਬ ਨੂੰ ਕਹਿੰਦੇ ਅਸੀਂ ਤੁਹਾਨੂੰ ਦੇਖ ਲੂੰਗੇ। ਵੋਟਾਂ ਮਤਲਬ ਤੁਸੀਂ ਦਬਕੇ ਨਾਲ ਮੰਗ ਰਹੇ ਆ, ਇਹਦਾ ਮਤਲਬ ਮੈਨੂੰ ਤਾਂ ਇਹ ਲੱਗ ਰਿਹਾ ਥਲੀ ਸਾਹਿਬ।
ਕਿ ਨੁਕਸਾਨ ਕਿੰਨਾ ਸੀ ਜੀ?
ਨੁਕਸਾਨ ਤਾਂ ਜੀ 25-26 ਮੱਝਾਂ ਸੀ।
25-26 ਮੱਝਾਂ ਸੀ। 25-26 ਮੱਝਾਂ ਹੜ ਗਈਆਂ ਸੀ। 25-26 ਮੱਝਾਂ ਦਾ 1,25,000 ਮਿਲਿਆ ਤੁਹਾਨੂੰ। ਕਿੰਨੇ ਰੁਪਏ ਦੀ ਮੱਝ ਬਣ ਗਈ ਜੀ ਫਿਰ? ਕਿੰਨੇ?
5-6 ਹਜ਼ਾਰ ਨੂੰ ਮੱਝ ਠੋਕੀ ਹੋਣੀ ਹੈ ਜੀ।
ਇਸ ਟਾਈਮ ਜੇ ਮਾੜੀ ਤੋਂ ਮਾੜੀ ਮੱਝ ਵੀ ਲੈਂਦੇ ਸਰ, 70,000 ਤੋਂ ਲੈ ਕੇ 50 ਤੋਂ 70 ਦੇ ਵਿੱਚ ਵਿੱਚ ਆਪਾਂ ਲਾ ਕੇ ਚੱਲੀਏ।
ਮੁਰਗੀਆਂ ਤਾਂ ਨਹੀਂ ਸਮਝ ਲਈਆਂ ਜੀ, ਮੁਰਗੀਆਂ ਦੇ ਹਿਸਾਬ ਨਾਲ।
ਇਹੀ ਹੋ ਸਕਦਾ ਉਹਨਾਂ ਨੇ ਨਾ ਮੱਝਾਂ ਮੁਰਗੀਆਂ ਕੋ ਵਿੱਚ ਵਿਚਾਲੇ ਹੋ ਗਿਆ ਕਿ ਮੱਝਾਂ ਨੂੰ ਮੁਰਗੀਆਂ ਸਮਝ ਗਏ ਜਾਂ ਮੁਰਗੀਆਂ ਵਾਲਿਆਂ ਨੂੰ ਕਿਸੇ ਨੂੰ ਮੱਝਾਂ ਦਾ ਮੁਆਵਜ਼ਾ ਦੇ ਦਿੱਤਾ ਹੋਣਾ, ਮੱਝਾਂ ਵਾਲਿਆਂ ਨੂੰ ਪਰ ਮੁਰਗੀਆਂ ਦਾ ਮਿਲਿਆ ਜੀ।
ਤੇ ਇਹ ਪਾੜ ਭਰੂਗਾ ਵੀ ਕਦੇ ਬਾਈ ਜੀ ਕਿ ਇੱਥੇ ਤੋਂ ਕੋਈ ਝੀਲ ਝੂਲ ਜਾਂ ਫਿਰ ਦਰਿਆ ਹੀ ਕੱਢਣਗੇ ਕੋਈ?
ਪਾੜ ਨਹੀਂ ਇਹਨਾਂ ਨੇ ਭਰਨਾ, ਮੈਨੂੰ ਲੱਗਦਾ ਇਹਨਾਂ ਨੇ ਉਰੇ ਕਿਸ਼ਤੀਆਂ ਛੱਡਣੀਆਂ ਜੀ ਕਿ ropar ਤੇ ਲੋਕ ਦੇਖਣ ਆਏ ਕਰੂੰਗੇ ਕਿ ਬੰਦੇ ਮਾਲਾ 'ਚ ਵੀ ਝੀਲ ਬਣੀ, ਜਿਹੜਾ ਚੰਡੀਗੜ੍ਹ 'ਚ ਝੀਲ ਹੈ ਜੀ ਤੇ ਬੰਦੇ ਮਾਲਾ 'ਚ ਵੀ ਝੀਲ ਹੈ ਜੀ। ਬਹੁਤ ਵਧੀਆ ਝੀਲ ਆ, ਤੁਸੀਂ ਦੇਖੋ ਨਜ਼ਾਰਾ ਦੇਖੋ, ਆ ਬੱਤਖਾਂ ਘੁੰਮ ਰਹੀਆਂ, ਦੇਖੋ ਨਜ਼ਾਰਾ, ਕਿਆ ਵਧੀਆ ਨਜ਼ਾਰਾ ਇਹਦਾ। ਹੁਣ ਇੱਥੇ ਕਿਸ਼ਤੀਆਂ ਛੱਡਣਗੇ ਜੀ ਇਹ।
ਵੀ ਕਿਹਾ ਜੀ ਇਹ ਲੋਹੇ ਦੀ ਪੌੜੀ ਵੀ ਜੀ ਕਿਸੇ ਦੀ ਪਿੰਡ ਤੋਂ ਮੈਂ ਲੈਂਦੀ ਵੀ ਹੈ ਜੀ ਉੱਪਰ ਚੜ੍ਹਨ ਵਾਸਤੇ ਜੀ।
ਗੁੱਜਰ ਪਰਿਵਾਰ ਤੁਸੀਂ ਜੀ?
ਹਾਂਜੀ, ਪਤਾ ਨਹੀਂ ਤਾਂ ਹੀ ਹੈ ਵੀ ਕਿ ਗੁੱਜਰ ਹੈ ਜੀ ਇਹ, ਵੀ ਮੁਸਲਮਾਨ ਹੈ ਜੀ ਇਹ।
ਸਾਨੂੰ ਪਰਮਿਸ਼ਨਾਂ ਦੇ ਦੇਣ, ਅਸੀਂ ਆਪਣੀ ਮਦਦ ਨਾਲ, ਕੋਈ ਸਾਡੇ NRI ਭਰਾ ਸਾਡੀ ਮਦਦ ਕਰ ਸਕਣ, ਅਸੀਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਸ ਗਰੀਬ ਦਾ ਘਰ ਬਚਾ ਲਈਏ। ਆਉਣ ਵਾਲੀ ਬਰਸਾਤਾਂ ਦੇ ਵਿੱਚ ਨਹੀਂ ਇਹ ਘਰ ਡਿੱਗ ਜਾਣਾ। ਇਹ ਪੂਰਾ ਦੋਸ਼ ਇੱਕ ਮੁਸਲਮਾਨ ਪਰਿਵਾਰ ਦਾ, ਇੱਕ ਸਰਦਾਰਾਂ ਦੇ ਮੂੰਹ ਤੇ ਕਲੰਕ ਹੋਊਗਾ। ਪੂਰੇ ਪਿੰਡ ਦੇ ਵਿੱਚ ਇੱਕ ਮੁਸਲਮਾਨ ਪਰਿਵਾਰ ਹੈ, ਪੂਰਾ ਸਰਦਾਰਾਂ ਦਾ ਪਿੰਡ ਮਿਲ ਕੇ ਉਸ ਪਰਿਵਾਰ ਦੇ ਘਰ ਨੂੰ ਬਚਾ ਨਹੀਂ ਸਕਿਆ।
ਬਾਈ ਜੀ, ਮੇਰੇ ਪਿੱਛੇ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਮੰਜ਼ਰ, ਇਹ ਕੋਈ ਨਦੀ ਜਾਂ ਕੋਈ ਦਰਿਆ ਦਾ ਹਿੱਸਾ ਨਹੀਂ ਹੈਗਾ ਬਾਈ ਜੀ। ਇਹ ਜਦੋਂ ਹੜ੍ਹ ਆਏ ਸੀ ਨਾ, ਤਾਂ ਉਸ ਵੇਲੇ ਪਿਆ ਹੋਇਆ ਪਾੜ ਹੈ ਜਿਹੜਾ ਹੁਣ ਤੱਕ ਨਹੀਂ ਪੂਰਿਆ ਗਿਆ। ਇੱਥੇ ਲੋਕਾਂ ਦੇ ਖੇਤ ਸੀਗੇ। ਇੱਥੋਂ ਇੱਕ ਖਬਰ ਦਿਖਾਈ ਸੀਗੀ ਜਿਹੜੀ ਤੁਸੀਂ ਹੁਣ ਵੀ ਵੇਖੀ ਹੈ। ਇੱਥੇ ਵੜ ਕੇ ਵਿੱਚ ਪਾਣੀ ਦੇ ਆਪਾਂ ਨੇ ਦਿਖਾਇਆ ਸੀਗਾ। ਇਹ ਪਿੰਡ ਹੈ ਜੀ ਬੰਦੇ ਮਾਲ। ਤਾਂ ਇਸ ਪਿੰਡ ਦੇ ਵਿੱਚ ਬਹੁਤ ਵੱਡਾ ਪਾੜ ਪਿਆ ਸੀਗਾ। ਖੈਰ ਉਹ ਗੱਲ, ਤੇ ਦੂਜੇ ਪਾਸੇ ਹੁਣ ਲੋਕ ਸਭਾ ਚੋਣਾਂ ਨੇ, ਤੇ ਇਹਨਾਂ ਚੋਣਾਂ ਦੇ ਲਈ ਜਿੱਥੇ ਲੀਡਰਾਂ ਦੇ ਵੱਲੋਂ, ਆਗੂਆਂ ਦੇ ਵੱਲੋਂ ਆਪੋ ਆਪਣੇ ਉਮੀਦਵਾਰ ਦੇ ਲਈ ਪ੍ਰਚਾਰ ਕੀਤਾ ਜਾ ਰਿਹਾ ਹੈ, ਵੋਟਾਂ ਮੰਗੀਆਂ ਜਾ ਰਹੀਆਂ ਨੇ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿੱਥੇ ਉਮੀਦਵਾਰਾਂ ਦਾ ਜਾਂ ਆਗੂਆਂ ਦਾ ਹਾਰ ਪਾ ਕੇ ਸਵਾਗਤ ਕੀਤਾ ਜਾ ਰਿਹਾ, ਤਾਂ ਬਹੁਤ ਥਾਈਂ ਵਿਰੋਧ ਵੀ ਵੇਖਣ ਨੂੰ ਮਿਲਦਾ। ਹਲਕਾ ਸ੍ਰੀ ਚਮਕੌਰ ਸਾਹਿਬ ਹੈ ਜੀ ਇਹ, ਤੇ ਵਿਧਾਨ ਸਭਾ ਦਾ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਆ। ਇੱਥੇ ਡਾਕਟਰ ਚਰਨਜੀਤ ਸਿੰਘ ਆਉਂਦੇ ਨੇ ਕੱਲ੍ਹ ਵੋਟਾਂ ਮੰਗਣ ਦੇ ਲਈ, ਉਹਨਾਂ ਦਾ ਵਿਰੋਧ ਨੌਜਵਾਨਾਂ ਦੇ ਵੱਲੋਂ ਕੀਤਾ ਜਾਂਦਾ ਹੈ, ਉਹਨਾਂ ਨੂੰ ਸਵਾਲ ਕੀਤੇ ਜਾਂਦੇ ਨੇ। ਸੋ ਇੱਥੋਂ ਉਹਨਾਂ ਨੂੰ ਇਸ ਤਰ੍ਹਾਂ ਵਾਪਸ ਕਰ ਦਿੱਤਾ ਜਾਂਦਾ ਹੈ। ਸੋ ਗੱਲਬਾਤ ਆਪਾਂ ਕਰਦੇ ਹਾਂ, ਪਿੰਡ ਦੇ ਸੱਜਣ ਨੇ ਸਾਰੇ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ। ਸੋ ਹੈਪੀ ਜੀ, ਬਾਈ ਜੀ, ਕੀ ਗੱਲ ਡਾਕਟਰ ਚਰਨਜੀਤ ਸਿੰਘ ਹੋਰਾਂ ਨੂੰ ਤੁਸੀਂ ਸਵਾਲ ਕਰਦੇ ਹੋ ਜਾਂ ਉਹਨਾਂ ਦਾ ਵਿਰੋਧ ਕਰ ਦਿੰਦੇ ਹੋ? ਹਾਲਾਂਕਿ ਜਦੋਂ ਇਹ ਪਾੜ ਪਿਆ ਹੋਇਆ ਸੀ ਜੀ, ਤਾਂ ਇਹ ਰਸਤਾ ਵੀ ਢਹਿ ਗਿਆ ਸੀਗਾ ਤੁਹਾਡਾ, ਇਹ ਤਾਂ ਉਹਨਾਂ ਨੇ ਬਣਾਤਾ, ਤੁਸੀਂ ਫੇਰ ਵੀ।
ਸਰ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਇੱਕ ਤੁਹਾਡੀ ਗੱਲ ਮੈਨੂੰ ਥੋੜ੍ਹੀ ਤੁਹਾਡੀ ਕੱਟਣੀ ਪੈ ਰਹੀ ਆ।
ਜੀ।
ਆਪਾਂ ਵਿਰੋਧ ਨਹੀਂ ਕੀਤਾ, ਕਿਉਂ ਸਾਡੇ ਬਣਾਏ ਹੋਏ MLA ਆ, ਆਪਾਂ ਨੇ ਕਿਸੇ ਪਾਰਟੀ ਦਾ ਆਪਾਂ ਵਿਰੋਧ ਨਹੀਂ ਕਰਦੇ। ਅਸੀਂ ਸਤਿਕਾਰਯੋਗ ਹੈ ਸਾਡੇ MLA ਸਾਹਿਬ, ਕਿਉਂ ਅਸੀਂ ਹੀ ਬਣਾ ਕੇ ਖੜੇ ਕੀਤੇ ਆ, ਪਾਰਟੀ ਅਸੀਂ ਖੜੀ ਕੀਤੀ ਆ।
ਠੀਕ ਹੈ ਜੀ।
ਅਸੀਂ ਚੰਦ ਸਵਾਲ ਕੀਤੇ ਸੀ ਜਿਨ੍ਹਾਂ ਨੂੰ ਵਿਰੋਧ ਦਾ ਰੂਪ ਦਿੱਤਾ ਗਿਆ।
ਤੁਹਾਡੀ ਵੀਡੀਓ 'ਚ ਵੀ ਉਹਦੇ ਵਿੱਚ ਬੋਲਦੇ ਨਜ਼ਰ ਆਉਂਦੇ ਵੀ ਵਿਰੋਧ ਹੋ ਗਿਆ ਜੀ, ਇੱਥੇ ਵਿਰੋਧ ਹੋ ਗਿਆ।
ਨਹੀਂ, ਵਿਰੋਧ ਤਾਂ ਚਲੋ ਹੁਣ ਤੁਹਾਨੂੰ ਪਤਾ ਕਿ ਜਿਹੜੇ ਸਿਆਸੀ ਤਰ੍ਹਾਂ ਇੱਧਰ ਉੱਧਰ ਦੇ ਹੁੰਦੇ, ਵਿਰੋਧ ਦਾ ਨਾਮ ਦੇ ਦਿੰਦੀ ਆ। ਅਸੀਂ ਸਵਾਲ ਕੀਤੇ ਸੀ, ਅਸੀਂ ਸਵਾਲ ਕਿਸ ਤੋਂ ਕਰੂੰਗੇ? ਜਿਸ ਨੂੰ ਅਸੀਂ ਸਰਕਾਰ ਨੂੰ ਅਸੀਂ ਆਪ ਅੱਗੇ ਲੈ ਕੇ ਆਂਦਾ ਸੀ, ਉਸ ਤੋਂ ਸਵਾਲ ਕਰ ਸਕਦੇ ਹਾਂ ਆਪਾਂ, ਹੋਰ ਕਿਸੇ ਸਰਕਾਰ ਤੋਂ ਨਹੀਂ ਕਰ ਸਕਦੇ। ਕਿਉਂ ਮੌਜੂਦਾ ਸਰਕਾਰ ਹੈ, ਸਾਡੀ ਬਣਾਈ ਹੋਈ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕ ਹੀ ਇਸ ਚੀਜ਼ ਦਾ ਵਿਰੋਧ ਕਰਨਗੇ। ਠੀਕ ਹੈ ਜੀ। ਅਸੀਂ ਸਵਾਲ ਕੀਤਾ ਸੀ, ਇਹ ਜਿਹੜੀ ਤੁਸੀਂ ਮੰਨ ਰਹੇ ਕਿ ਸਹੀ ਬਣੀ ਹੋਈ ਹੈ, ਇੱਥੇ ਪੁਲੀ ਬਣਨੀ ਚਾਹੀਦੀ ਸੀ।
ਅੱਛਾ ਜੀ।
ਜਿਸ ਟਾਈਮ ਉਰੇ ਆਲਰੇਡੀ ਪੁਲੀ ਸੀ, 10 ਬਾਈ 20 ਦੀ ਪੁਲੀ ਸੀ ਜਿਹੜੀ, ਉਹ ਪਾਣੀ ਆਇਆ ਟੁੱਟ ਗਈ ਹੈ ਤੇ ਪੈਪ ਸਹਾਰ ਲੈਣਗੇ। ਅਸੀਂ ਸਵਾਲ ਕੀਤਾ ਸੀ ਕਿ ਇਹ ਗਰੀਬ ਪਰਿਵਾਰ ਨੂੰ ਪੈਸਾ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ। ਅਸੀਂ ਸਵਾਲ ਕੀਤਾ ਸੀ, ਅਸੀਂ ਚਮਕੌਰ ਸਾਹਿਬ ਹਲਕੇ 'ਚ ਆਂਦੇ ਕਿ ਨਹੀਂ ਆਂਦੇ। ਜੇ ਅਸੀਂ ਚਮਕੌਰ ਸਾਹਿਬ ਹਲਕੇ 'ਚ ਆਂਦੇ ਹਾਂ ਤਾਂ dr charanjit singh channi ਜੀ ਨੂੰ ਸਾਡਾ ਵੀ ਸੁਣਨਾ ਫਰਜ਼ ਬਣਦਾ ਉਹਨਾਂ ਦਾ, ਕਿਉਂਕਿ ਸਾਡੇ ਲਈ ਵੀ ਸਾਡਾ ਵੀ ਸੁਣੋ, ਅਸੀਂ ਹੀ ਤੁਹਾਨੂੰ ਕੀਤਾ ਹੈ।
ਹਾਂਜੀ ਹਾਂਜੀ।
ਇਸ ਜਿਹੜੀ ਰੋਡ ਦੇ ਸਾਈਡਾਂ ਤੇ ਕਿਨਾਰਿਆਂ ਤੇ ਮਿੱਟੀ ਪਾਉਣ ਲਈ ਮਾਈਨਿੰਗ ਡਿਪਾਰਟਮੈਂਟ ਨੂੰ ਬਹੁਤ ਐਪਲੀਕੇਸ਼ਨਾਂ ਦੇ ਚੁੱਕੀਆਂ ਅਸੀਂ। ਆਹ ਦੇਖੋ ਜੀ, ਆਹ ਢੇਰ ਲੱਗਿਆ ਹੋਇਆ ਜੀ। 10 ਜੁਲਾਈ ਦੀ ਗੱਲ ਹੈ ਜੀ, 11 ਜੁਲਾਈ ਨੂੰ ਤੁਸੀਂ ਆਏ, ਤੁਹਾਡੀ ਖਬਰ ਸੁਣਨ ਤੋਂ ਬਾਅਦ ਡਾਕਟਰ ਸਾਹਿਬ ਆਏ ਆ, ਆ ਕੇ ਹੌਸਲਾ ਦੇ ਕੇ ਚਲੇ ਗਏ, ਗਰੀਬ ਪਰਿਵਾਰ ਨੂੰ ਭਰੋਸਾ ਦੇ ਕੇ ਕਿ ਪੈਸਿਆਂ ਦਾ ਤੇਰਾ ਅਸੀਂ ਮਾਲੀ ਤੌਰ ਤੇ ਮਦਦ ਕਰਾਂਗੇ, ਤੇਰੀ ਅਸੀਂ ਮਕਾਨ ਬਣਾਉਣ 'ਚ ਮਦਦ ਕਰਾਂਗੇ। ਮੈਂ ਸਵਾਲ ਕਰਨਾ ਚਾਹੁੰਦਾ ਹਾਂ ਮਾਨਯੋਗ dr charanjit singh channi ਜੀ ਤੋਂ, ਡਾਕਟਰ ਸਾਹਿਬ, ਇਸ ਪਰਿਵਾਰ ਦੇ ਅਕਾਊਂਟ ਦੇ ਵਿੱਚ ਇਸ ਪਰਿਵਾਰ ਨੂੰ ਤੁਸੀਂ 10 ਰੁਪਏ ਦੀ ਵੀ ਮਾਲੀ ਮਦਦ ਕੀਤੀ, ਅਸੀਂ ਤੁਹਾਡੇ ਗੁਨਾਹਗਾਰ ਹਾਂ।
ਅੱਛਾ।
ਅਸੀਂ ਤੁਹਾਨੂੰ ਬਣਾਇਆ ਏ, ਅਸੀਂ ਤੁਹਾਡੀ ਪੂਰੀ ਸਪੋਰਟ ਕੀਤੀ ਹੈ ਰੱਜ ਕੇ। 10 ਜੁਲਾਈ ਤੋਂ 11 ਜੁਲਾਈ ਨੂੰ ਇਹ ਖਤਮ ਹੋ ਗਿਆ ਸੀ ਸਾਰਾ, ਤੁਸੀਂ ਖੁਦ ਆ ਕੇ ਦੇਖਿਆ। ਅਸੀਂ ਇੱਥੇ ਇਸ ਪਰਿਵਾਰ ਦੇ ਸਿਲੰਡਰ ਅਸੀਂ ਵਿੱਚ ਤੋਂ ਕੱਢੇ ਆ, ਰੁੜਦੇ ਬੈੱਡ ਇਹਨਾਂ ਦੇ ਵਿੱਚ ਤੋਂ ਕੱਢੇ ਅਸੀਂ, ਪੌੜੀ ਹੜ ਗਈ ਸੀ।
ਪੌੜੀ ਵੀ ਹੜ ਗਈ ਸੀ ਉਦੋਂ, ਹਨਾ?
ਸਾਤੋਂ ਮਾਈਨਿੰਗ ਡਿਪਾਰਟਮੈਂਟ ਨੇ ਮੰਗੇ ਐਫੀਡੇਵਿਟ, ਕੀ ਐਫੀਡੇਵਿਟ ਦਿਓ। ਆਹ ਤੁਸੀਂ ਕੈਮਰੇ ਦਿਖਾ ਸਕਦੇ ਆ, ਇਹ ਹੈ ਜੀ 21 ਫਰਵਰੀ 2024 ਨੂੰ ਅਸੀਂ ਐਫੀਡੇਵਿਟ ਦਿੱਤਾ ਮਾਈਨਿੰਗ ਡਿਪਾਰਟਮੈਂਟ ਨੂੰ ਕਿ ਸਾਡਾ ਰੋਡ ਫੇਰ ਟੁੱਟ ਰਿਹਾ ਏ, ਕਿ ਸਾਨੂੰ ਮਿੱਟੀ ਪਾਉਣ ਦੀ ਪਰਮਿਸ਼ਨ ਮਿਲੀ ਜਾਵੇ।
ਜੀ।
ਸਾਨੂੰ ਕਿਸੇ ਨੇ ਪਰਮਿਸ਼ਨ ਨਹੀਂ ਦਿੱਤੀ ਜੀ।
ਅੱਛਾ।
ਠੀਕ ਹੈ ਜੀ। ਅਸੀਂ ਸਵਾਲ ਉਸ ਬੰਦੇ ਤੋਂ ਕਰ ਰਹੇ ਹਾਂ ਜਿਹੜਾ ਸਾਡਾ ਸਰਪ੍ਰਸਤ ਬਣੀ ਬੈਠਾ ਇਸ ਟਾਈਮ।
ਜਦੋਂ ਜਦੋਂ ਭਰੋਸਾ ਦਿੱਤਾ ਸੀ ਜੀ, ਉਸ ਤੋਂ ਬਾਅਦ ਆਏ ਆ ਕਿ ਹੁਣੇ ਆਏ ਪਹਿਲੀ ਵਾਰ?
ਉਸ ਤੋਂ ਬਾਅਦ ਸਰ ਸਿਰਫ ਇੱਕ ਲੋਲੀਪੌਪ ਦੇ ਗਏ ਆ ਤੇ ਹੁਣ ਆਏ ਆ।
ਅੱਛਾ।
ਉਸ ਤੋਂ ਬਾਅਦ ਹੁਣ ਆਏ ਆ, ਭਰੋਸਾ ਦੇਣ ਤੋਂ ਬਾਅਦ ਇਸ ਟਾਈਮ ਆਏ ਆ। ਕਿਉਂ? ਗਰੀਬ ਪਰਿਵਾਰ, ਗਰੀਬ ਲੋਕ ਸਿਰਫ ਵੋਟਾਂ ਟਾਈਮ ਯਾਦ ਆਉਂਦੇ ਆ, ਵੈਸੇ ਗਰੀਬ ਦੀ ਕੋਈ ਇੱਜ਼ਤ ਨਹੀਂ ਹੈ। ਜਿਸ ਟਾਈਮ ਵੋਟਾਂ ਹੁੰਦੀਆਂ ਉਸ ਟਾਈਮ ਤੁਹਾਨੂੰ ਗਰੀਬ ਪਰਿਵਾਰ ਯਾਦ ਆਉਂਦੇ ਆ, ਅੱਗੇ ਪਿੱਛੇ ਕਿਉਂ ਨਹੀਂ ਆਉਂਦੇ?
ਹੁਣ ਜਦੋਂ ਸਵਾਲ ਕੀਤੇ ਫਿਰ ਉਹ ਹੁਣ ਫੇਰ ਭਰੋਸਾ ਦਿੱਤਾ ਅਗਲਾ?
ਸਰ ਹੁਣ ਤਾਂ ਸਵਾਲ, ਕੱਲ੍ਹ ਮੈਂ ਉਰੇ ਹੈ ਨਹੀਂ ਸੀ, ਮੈਂ ਆਊਟ ਆਫ ਸਟੇਸ਼ਨ ਸੀ। ਕੱਲ੍ਹ ਸਾਡੇ ਸਰਪੰਚ ਸਾਹਿਬ ਸੀ, ਆਪ ਸਾਡੇ ਪਿੰਡ ਦੇ ਮੋਤਬਰ ਖੜ੍ਹੇ ਆ, ਇਹਨਾਂ ਤੋਂ ਗੱਲ ਕਰੋ ਕੱਲ੍ਹ ਦਾ ਭਰੋਸਾ ਕੀ ਦਿੱਤਾ ਜੀ।
ਹਾਂਜੀ ਬਾਈ ਜੀ, ਜਗਦੀਪ ਸਿੰਘ ਜੀ ਸਰਪੰਚ ਸਾਹਿਬ, ਕਿਵੇਂ ਹੋ? ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ, ਵਧੀਆ ਵਧੀਆ।
ਤੁਹਾਨੂੰ ਬਾਈ ਜੀ ਕਹਿੰਦੇ ਉਹ ਨਹੀਂ ਹੈਗਾ, ਕਿਉਂਕਿ ਜਿਹੜਾ ਸਵਾਲ ਪੁੱਛਦਾ ਕਿਸੇ ਨੂੰ ਚੱਕ ਕੇ ਜੇਲ੍ਹ ਸੁੱਟ ਦਿੰਦੇ ਜਾਂ ਉਹਨਾਂ ਦੀ ਫਾਈਲਾਂ ਖੁੱਲ੍ਹ ਜਾਂਦੇ। ਤੁਸੀਂ ਤਾਂ ਸਰਪੰਚ ਹੋ, ਤੁਹਾਡੀਆਂ ਫਾਈਲਾਂ ਖੁੱਲ੍ਹ ਜਾਣੀਆਂ ਬਾਈ ਜੀ।
ਹਾਂਜੀ ਹਾਂਜੀ। ਮੈਨੂੰ ਕੱਲ੍ਹ ਵੀ ਉਹਨਾਂ ਵੱਲੋਂ ਜਦੋਂ ਗਏ ਆ ਨਾ MLA ਸਾਹਿਬ, ਉਹਨਾਂ ਵੱਲੋਂ ਇਹ ਕਿਹਾ ਗਿਆ ਕੋਈ ਨਹੀਂ ਸਰਪੰਚ ਤੈਨੂੰ ਦੇਖ ਲੂੰਗੇ।
ਅੱਛਾ।
ਤੇ ਜਿਹੜੇ ਮੇਰੇ ਪਿੰਡ ਦੇ ਮੋਹਤਬਰ ਸੱਜਣ ਹੈ ਤਾਂ ਚਲੋ ਸਾਡਾ ਬੜਾ ਵੀਰ ਹੀ ਕਹਿ ਲਓ, ਸਾਡੇ ਪਿੰਡ ਦਾ ਹੀ ਆ, ਉਹਨਾਂ ਨੂੰ ਤਾਂ ਚਲੋ ਮੈਂ ਕੀ ਕਹਿਣਾ, ਕਿਉਂਕਿ ਮੈਂ ਪਿੰਡ 'ਚ ਪਾਰਟੀਬਾਜ਼ੀ ਨਹੀਂ ਖੜੀ ਕਰਨਾ ਚਾਹੁੰਦਾ, ਕਿਉਂਕਿ ਮੈਂ ਹੈਗਾ ਇੱਕ ਮੋਹਤਬਰ ਸਾਂਝਾ ਜਿਹਾ ਬੰਦਾ ਲਾ ਲੈਂਦਾ ਆਪਣੇ ਆਪ ਨੂੰ। ਮੇਰਾ ਆਫਿਸ ਆ ਜੀ ਮੇਨ ਉੱਥੇ, ਉੱਥੇ ਮੇਰੇ ਕਾਂਗਰਸ ਵੀ ਆਉਂਦੇ ਆ, ਅਕਾਲੀ ਵੀ ਆਉਂਦੇ ਆ, ਉੱਥੇ ਆਫਿਸ 'ਚ ਆਉਂਦੇ ਸਾਰੇ, ਤੇ ਇਹਨਾਂ ਦੇ ਜਿਹੜੇ ਆ ਹਾਥੀ ਵਾਲੇ ਉਹ ਵੀ ਆਏ ਸੀਗੇ, ਹੋਰ ਮਾਨ ਵਾਲੇ ਵੀ ਸਾਰੇ ਆਉਂਦੇ ਉੱਥੇ। ਆਪਾਂ ਸਾਂਝੇ ਸਾਰਿਆਂ ਦਾ ਆਓ ਭਗਤ ਕਰੀਦੀ ਆ ਉੱਥੇ ਹੀ। ਬਸ ਅਸੀਂ ਮੈਂ ਜਿਹੜਾ ਇਹ ਟੌਪਿਕ ਆ ਨਾ ਜੀ 'ਚ ਕਾਫੀ ਟਾਈਮ ਦੀ ਗੱਲ ਚੱਲਦੀ ਆ, ਮੈਂ ਇਹੀ ਟੌਪਿਕ ਲੈ ਕੇ ਚੱਲਿਆ ਸੀਗਾ, ਕਿਉਂਕਿ ਮੈਨੂੰ ਖੁਦ ਹੋ ਗਏ ਇਸ ਬੰਦੇ ਨਾਲ ਘੁੰਮਦੇ ਨੂੰ, ਚੰਡੀਗੜ੍ਹ ਤੱਕ ਗਿਆ ਮੈਂ ਇਹਨੂੰ ਲੈ ਕੇ।
ਅੱਛਾ ਜੀ।
ਮੈਨੂੰ ਮੇਰੇ ਖਿਆਲ ਜਦੋਂ ਦਾ ਇਹ ਚੱਲਦਾ, ਜਦੋਂ ਦਾ ਹੀ ਘੁੰਮਦਾ ਮੈਂ ਇਹਦੇ ਨਾਲ।
ਅੱਛਾ।
ਹਾਂ, ਜਦੋਂ ਮੈਨੂੰ ਨਹੀਂ ਲੱਗਿਆ ਇਹਦੇ ਲਈ ਆ, ਮੇਰੇ ਪਿੰਡ ਦੇ ਆ ਕਾਫੀ ਮਕਾਨ ਗਿਰੇ ਵੇ ਆ, ਉਹਨਾਂ ਨੂੰ ਵੀ ਚਲੋ ਹੁਣ ਉਹਨੂੰ ਥੋੜ੍ਹੇ ਬਹੁਤ ਨੂੰ ਅਸੀਂ ਆਪਣੇ ਕੋਲ ਤੇ ਮਾਲੀ ਮਦਦ ਕਰੀ ਜਾ ਰਹੇ ਆ, ਪਰ ਅਸੀਂ ਪਿੰਡ ਵਾਲੇ ਵੀ ਸਾਨੂੰ ਬੋਰ ਕਹੀ ਜਾਂਦੇ ਸਰਪੰਚ ਇਹ ਹੋਇਆ ਨਹੀਂ, ਹੋਇਆ ਨਹੀਂ, ਹੋਇਆ ਨਹੀਂ। ਉਹੀ ਗੱਲਾਂ ਅਸੀਂ ਉਹਨਾਂ ਦੇ ਮੂਹਰੇ ਰੱਖਣੀ ਸੀਗੀਆਂ ਵੀ ਦੇਖੋ MLA ਸਾਹਿਬ, ਤੁਹਾਨੂੰ ਵੋਟਾਂ ਪਾਈਆਂ ਏ, ਵੀ ਸਾਡੇ ਇਹ ਮਸਲੇ ਹੱਲ ਕਿਉਂ ਨਹੀਂ ਹੋ ਰਹੇ। ਜਦੋਂ ਤੱਕ ਮੈਂ ਉਹਨਾਂ ਕੋਲ, ਸਾਨੂੰ ਤਾਂ ਜਾਣਾ ਹੀ ਨਹੀਂ ਦਿੱਤਾ ਉਹਨਾਂ ਕੋਲ। ਉਹੀ ਬਸ ਉਹਨਾਂ ਦੇ ਮੋਹਰੀ ਉਹ ਕਹਿੰਦੇ ਹਾਂਜੀ ਤੁਸੀਂ ਵੋਟਾਂ ਨਹੀਂ ਪਾਉਣੀ ਨਾ ਪਾਓ, ਸਾਡੀ ਮੀਟਿੰਗ ਖਰਾਬ ਕਰਦੇ, ਸਾਡਾ ਮਾਹੌਲ ਖਰਾਬ ਕਰਨ ਆ ਗਏ, ਇਹ ਆਹ ਪਾਰਟੀ ਨਾਲ ਬਿਲੋਂਗ ਕਰਦਾ, ਇਹ ਆਹ ਪਾਰਟੀ ਨਾਲ ਬਿਲੋਂਗ ਕਰਦਾ, ਵੀ ਐਦਾਂ ਦੇ ਸਾਡੇ ਪਰ ਇਲਜ਼ਾਮ ਲਾ ਕੇ ਸਾਨੂੰ ਪਾਰਟੀ ਤੋਂ ਬਾਹਰ ਹੀ ਕੱਢ ਦਿੱਤਾ ਜਾਂਦਾ।
ਨਹੀਂ, ਹੋ ਵੀ ਸਕਦਾ ਬਾਈ ਤੁਹਾਡਾ ਕਿਸੇ ਪਾਰਟੀ ਦੇ ਨਾਲ ਲਿੰਕ ਹੋਵੇ, ਕੱਲ੍ਹ ਨੂੰ ਤੁਹਾਡੀ ਫੋਟੋ ਆ ਜਾਂਦੀ ਕਾਂਗਰਸ ਅਕਾਲੀਆਂ ਨਾਲ ਫੇਰ ਜੀ।
ਦੇਖੋ ਸਰ, ਮੇਰੇ ਪਿੰਡ ਪਤਾ ਕਰ ਲਓ, ਆਹ ਮੋਤਬਾਰ ਖੜੇ ਆ। ਅੱਜ ਤੱਕ ਮੈਂ ਕਿਸੇ ਪਾਰਟੀ ਨਾਲ ਐ ਨਹੀਂ ਵੀ ਉਹ ਚੱਲਿਆ ਵਾ, ਜਾਂਦਾ ਮੈਂ ਸਾਰਿਆਂ ਕੋਲ ਆ। ਮੌਜੂਦਾ MLA ਸਾਹਿਬ ਕੋਲ ਵੀ ਗਿਆ ਮੈਂ, 4-5 ਵਾਰ ਗਿਆ ਮੈਂ, ਮੇਰੇ ਪਿੰਡ ਦਿਆਂ ਨੂੰ ਲੈ ਕੇ ਗਿਆ ਜਿਨ੍ਹਾਂ ਨੇ ਪਾਰਟੀ ਖੜੀ ਕਰੀ ਆ।
ਠੀਕ ਹੈ ਜੀ।
ਜਿਹੜੇ ਨੇ ਪਾਰਟੀ ਖੜੀ ਕਰੀ ਆ ਨਾ ਆਮ ਆਦਮੀ ਪਾਰਟੀ, ਉਹ ਸਾਡੇ ਪਿੰਡ ਬੈਠੇ ਕੱਲ੍ਹ ਉਹ ਗਏ ਨਹੀਂ ਹੈਗੇ ਉਹਨਾਂ ਕੋਲ। ਉਹ ਵੀ ਇਹਨਾਂ ਤੋਂ ਖਫਾ ਹੋਏ ਵੇ ਆ, ਉਹ ਵੀ ਕਾਫੀ ਇਹਨਾਂ ਤੋਂ ਗੁੱਸੇ ਆ ਵੀ ਸਾਡਾ ਕੰਮ ਤਾਂ ਕੋਈ ਹੋ ਨਹੀਂ ਰਿਹਾ। ਇਹਨਾਂ ਕੋਲ ਵੀ ਗਿਆ ਮੈਂ, ਚਿੱਠੀ ਪੱਤਰ ਦਿੱਤੇ ਆ, ਸਰ ਸਾਡਾ ਇਹ ਕੰਮ ਹੋ ਨਹੀਂ ਰਿਹਾ। ਉੱਥੇ ਸਾਨੂੰ ਖੜਾ ਕੇ ਭੇਜ ਦਿੰਦੇ ਸੀ MLA ਸਾਹਿਬ। ਮੈਂ ਕਾਫੀ ਟਾਈਮ ਖੜਾ ਰਹਿੰਦਾ ਜੀ ਉੱਥੇ ਰਾਮੂਰਾ।
ਕੀ ਜਵਾਬ ਕੀ ਦਿੱਤਾ ਜੀ ਫਿਰ ਉਹਨਾਂ ਨੇ, ਜਿਹੜੇ ਤੁਸੀਂ ਕੀ ਸਵਾਲ ਸੀਗੇ ਤੁਹਾਡੇ?
ਕੱਲ ਮੇਰਾ ਪਹਿਲਾ ਸਵਾਲ ਸਰ ਇਹੀ ਤਾਂ ਵੀ ਜਿਹੜਾ ਸਾਡਾ ਇਹ ਪਾੜ ਪਿਆ ਏ, ਸਾਡੀ ਫਸਲਾਂ ਵੀ ਨੁਕਸਾਨ ਹੋਈਆਂ, ਮੇਨ ਸਾਡਾ ਇਹ ਘਰ ਦਾ ਤੇ ਇਹ ਜਿਹੜਾ ਨਾਲ ਵਾਲਾ ਘਰ ਆ, ਦੋਨਾਂ ਦਾ ਨੁਕਸਾਨ ਹੋਇਆ ਏ, ਵੀ ਸਰ ਉਹ ਕਦੋਂ ਪੂਰਾ ਹੋਊਗਾ, ਇਹਦੀ ਕੋਈ ਕੰਧ ਵਗੈਰਾ ਕਰਾਓ। ਮੇਨ ਸਾਡੀ ਇਹ ਪੁਲੀ ਆ, ਹੁਣ ਆਉਂਦੀ ਬਰਸਾਤ ਨੂੰ ਇਹ ਪੁਲੀ ਟੁੱਟ ਜਾਣੀ ਹੈ, ਤੁਸੀਂ ਦੇਖ ਲਿਓ, ਆਪਾਂ ਉਹਨਾਂ ਨੇ ਥੈਲੇ ਲਾ ਤੇ ਟੁੱਟ ਜਾਣੇ ਆ। ਦੂਸਰਾ ਸਵਾਲ, ਜਿਹੜੇ ਸਾਡੇ ਪਿੰਡ ਦੇ ਕਾਫੀ ਮਕਾਨ ਗਿਰੇ ਹੋਏ ਆ ਗਰੀਬਾਂ ਦੇ, ਉਹਦੇ ਲਈ ਤਾਂ ਵੀ ਉਹਨੂੰ ਕੋਈ ਮਾਲੀ ਮਦਦ ਕਿਉਂ ਨਹੀਂ ਮਿਲਦੀ? ਕਿਉਂਕਿ ਜਦੋਂ ਵੀ ਇਹਨਾਂ ਦੇ ਸਰਕਾਰ ਦੇ ਬਿਆਨ ਸੀਗੇ ਵੀ ਅਸੀਂ ਕੌਣ ਮੁਰਗੀ ਮਰੇ ਦਾ ਵੀ ਪੈਸੇ ਦਊਂਗੇ, ਇੱਦਾਂ ਦੇ ਬਿਆਨ ਸੀਗੇ। ਅਸੀਂ ਤਾਂ ਉਹੀ ਪੁੱਛਣ ਜਾ ਰਹੇ ਸੀਗੇ। ਕੁਛ ਪਰਲ ਦਾ ਮੈਨੂੰ ਲੇਡੀਜ਼ ਨੇ ਬੋਲਿਆ ਸੀਗਾ ਜਗਦੀਪ ਵੀ ਉਹ ਗੱਲ ਕਰਨੀ ਵੀ ਪਰਲ ਦੇ ਸਾਨੂੰ ਪੈਸੇ ਨਹੀਂ ਮਿਲੇ, ਦੱਸੋ ਕੀ ਕਰਦੇ ਆ। ਕੁਛ ਉਹ ਨੌਜਵਾਨੀ ਕਰਕੇ ਸਾਡੇ ਸਵਾਲ ਸੀਗੇ, ਬਸ ਇਹੀ ਨੋਰਮਲ ਸਾਡੇ ਪਿੰਡਾਂ ਲਈ ਸੀਗੇ। ਮੇਨ ਸਵਾਲ ਮੇਰਾ ਇਹ ਵੀ ਸੀਗਾ ਵੀ MLA ਸਾਹਿਬ ਤੁਹਾਨੂੰ 2 ਸਾਲ ਹੋ ਗਏ ਬਣੇ ਨੂੰ, ਮੇਰੇ ਪਿੰਡ ਲਈ, ਮੇਰਾ ਪਿੰਡ ਮੌਜੂਦਾ ਪਿੰਡ bande mehak kalan, bande ਮਹਿਲ ਖੁਰਦ ਦੋਨਾਂ ਲਈ, ਉਹ ਦੋਨਾਂ ਲਈ ਛੱਡੋ, ਆਹ ਲਾਗ ਪਾਸ ਸੰਗਤਪੁਰਾ ਹੋ ਗਿਆ, ਸੰਗਤਪੁਰਾ ਹੋ ਗਿਆ, ਗੋਬਿੰਦਪੁਰਾ ਹੋ ਗਿਆ, ਇਹਨਾਂ ਚਾਰਾਂ ਪਿੰਡਾਂ ਲਈ ਤੁਸੀਂ ਹੁਣ ਤੱਕ ਕੀ ਮਦਦ ਕੀਤੀ ਹੈ 1 ਰੁਪਏ ਦੀ, ਸਾਨੂੰ ਦੱਸ ਦਿਓ। ਇਹੀ ਸਵਾਲ ਆ। ਸਾਡੀ ਪੰਚਾਇਤਾਂ ਦੇ ਵੀ ਹੁਣ ਤੱਕ ਉਵੇਂ ਹੀ ਕੰਮ ਰੁਕੇ ਹੋਏ ਆ। ਜਿਹੜੀ ਧਰਮਸ਼ਾਲਾ 'ਚ ਆ ਕੇ ਇਹ 2 ਵਾਰ ਮੀਟਿੰਗਾਂ ਕਰ ਗਏ, ਉਹ ਧਰਮਸ਼ਾਲਾ ਦਾ ਵੀ ਮੈਂ ਇਹਨੂੰ ਕਈ ਵਾਰ ਕਿਹਾ ਵੀ ਸਾਡਾ ਇਹ ਆਫੀਸਰ ਕੰਮ ਨਹੀਂ ਕਰਦਾ, ਇਹ ਆਫੀਸਰ ਕੰਮ ਨਹੀਂ ਕਰਦਾ ਹੈਗਾ, ਉਹਦੇ ਬਾਰੇ ਕੋਈ ਗੌਰ ਨਹੀਂ। ਔਰ ਮੀਟਿੰਗ ਉੱਥੇ ਹੀ ਧਰਮਸ਼ਾਲਾ 'ਚ ਹੁੰਦੀ ਹੈ, ਬਹਿ ਕੇ ਮੀਟਿੰਗਾਂ ਵੀ ਉੱਥੇ ਹੀ ਕਰਦੇ ਆ, ਔਰ ਕੰਮ ਉਹਦਾ ਵੀ ਨਹੀਂ ਪੂਰਾ ਹੋਇਆ ਧਰਮਸ਼ਾਲਾ ਦਾ।
ਪਰ ਬਾਈ ਜੀ, ਜਦੋਂ ਉਹ ਦਿੰਦੇ ਆ ਭਾਸ਼ਣ, ਦੱਸਦੇ ਆਪਣੀਆਂ ਪ੍ਰਾਪਤੀਆਂ, ਬੜੇ ਲੋਕ ਤੋੜੀਆਂ ਮਾਰਦੇ ਨੇ, ਤਾੜੀਆਂ ਪੂਰੀਆਂ ਵੱਜਦੀਆਂ ਨੇ ਜੀ। ਹੋ ਸਕਦਾ ਉਹਨਾਂ ਦੇ ਕੰਮ ਹੋਏ ਹੋਣ ਜੀ।
ਸਰ, ਜਿਹੜੇ ਤਾੜੀਆਂ ਮਾਰਦੇ ਆ ਉਹਨਾਂ ਦਾ ਪਤਾ ਨਹੀਂ ਕਿਵੇਂ ਮਾਰਦੇ, ਕਿਉਂਕਿ ਅਸੀਂ ਤਾਂ ਉੱਥੇ ਕੁਐਸਚਨ ਪੁੱਟ ਕਰੇ ਤੇ ਕਿ ਸਾਨੂੰ ਤਾਂ ਐਟ ਏ ਟਾਈਮ ਉਹਨਾਂ ਨੇ ਕਹਿਤਾ ਵੀ ਤੁਸੀਂ ਤਾਂ ਸਾਡਾ ਮਾਹੌਲ ਖਰਾਬ ਕਰਦੇ ਆ, ਤੁਸੀਂ ਮੀਟਿੰਗ ਚੋਂ ਬਾਹਰ ਜਾਓ।
ਹੁਣ ਵੀ ਤੁਸੀਂ ਇੰਟਰਵਿਊ ਦੇ ਜਾਂਦੇ, ਹਾਲਾਂਕਿ ਤੁਹਾਨੂੰ ਕਹਿ ਵੀ ਗਏ ਭਾਈ ਦੇਖ ਲਾਂਗੇ ਸਰਪੰਚ, RTI ਪੈ ਜਾਣੀ ਫਿਰ।
RTI sir ਚਲੋ ਪਿੰਡ 'ਚ ਹੁੰਦਾ ਹੀ ਆ ਇਹ, ਸਰਪੰਚ ਉਹ ਸਰ ਡਰਦਾ ਹੁੰਦਾ ਜਾਂ ਦਬਦਾ ਹੁੰਦਾ ਏ ਜਿਹਦੇ ਦਿਲ 'ਚ ਖੋਟ ਹੋਵੇ। ਔਰ ਅਸੀਂ ਨੌਜਵਾਨ ਬਣੇ, ਅਸੀਂ ਪਿੰਡ ਦਾ ਡਿਵੈਲਪਮੈਂਟ ਕਰਨ ਲਈ ਬਣੇ ਆ। ਸਾਨੂੰ ਪਿੰਡ ਦੇ ਮੋਹਤਬਰ ਬੰਦਿਆਂ ਨੇ ਸਾਰਿਆਂ ਨੇ ਵੋਟਾਂ ਪਾ ਕੇ ਸਹਿਯੋਗ ਨਾਲ ਮੈਨੂੰ ਉਰੇ ਸਰਪੰਚ ਬਣਾਇਆ ਏ। ਆਪਾਂ ਨੇ ਪਿੰਡ ਦਾ ਕੰਮ ਕੀਤਾ ਏ ਔਰ ਪਿੰਡ ਦੇ ਵੀ ਮੰਨਦੇ ਵੀ ਕੰਮ ਹੋਇਆ, ਖੜੇ ਆ ਪਿੰਡ ਦੇ, ਜਿਹਨੂੰ ਮਰਜ਼ੀ ਪੁੱਛ ਲਓ ਵੀ ਸਾਡੇ ਪਿੰਡ 'ਚ ਹੁਣ ਇਸ ਵੇਲੇ 'ਚ ਬਹੁਤ ਸਹਿਯੋਗ ਹੋਇਆ ਤੇ ਬਹੁਤ ਅੱਛੇ ਤਰੀਕੇ ਨਾਲ ਕੰਮ ਹੋਇਆ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੰਮ ਹੋਇਆ ਏ।
ਬਿਲਕੁਲ, ਤੇ ਇਹ ਪਾੜ ਭਰੂਗਾ ਵੀ ਕਦੇ ਬਾਈ ਜੀ ਕਿ ਇੱਥੇ ਤੋਂ ਕੋਈ ਝੀਲ ਝੂਲ ਜਾਂ ਫਿਰ ਦਰਿਆ ਹੀ ਕੱਢਣਗੇ ਕੋਈ?
ਇਹ ਸਰ ਇਹਨਾਂ ਤੋਂ ਪਾੜ ਤਾਂ ਕੀ ਭਰਾਇਆ ਜਾਣਾ, ਤੁਸੀਂ ਆ ਜਿਹੜੀ ਪੁਲੀ ਬਣਾਈ ਹੈ ਇਹਦੀ ਹਾਲਤ ਦੇਖ ਲਿਓ, ਇਹ ਵੀ ਟੁੱਟ ਜਾਣੀ ਹੈ।
ਅੱਛਾ ਜੀ।
ਸਾਡੀ ਪੁਲੀ ਦੀ ਹਾਲਤ ਟੁੱਟ ਜਾਣੀ। ਸਾਡੇ ਜਿਹੜੇ ਮਕਾਨ ਆ, ਗਰੀਬ ਦਾ ਮਕਾਨ ਉਹ ਨਹੀਂ ਬਣਾ ਰਹੇ ਤਾਂ ਪਾੜ ਤਾਂ ਚਲੋ ਕਿੱਥੇ ਭਰਨਾ ਇਹਨਾਂ ਨੇ।
ਪਿਕਨਿਕ ਸਪੋਟ ਤਾਂ ਨਹੀਂ ਬਣਾਉਣੀ ਜੀ?
ਇਹ ਸਰ ਪਾੜ ਨਹੀਂ ਇਹਨਾਂ ਨੇ ਭਰਨਾ, ਮੈਨੂੰ ਲੱਗਦਾ ਇਹਨਾਂ ਨੇ ਉਰੇ ਕਿਸ਼ਤੀਆਂ ਛੱਡਣੀਆਂ ਜੀ ਕਿ ropar ਤੇ ਲੋਕ ਦੇਖਣ ਆਏ ਕਰੂੰਗੇ ਕਿ ਬੰਦੇ ਮਾਲਾ 'ਚ ਵੀ ਝੀਲ ਬਣੀ, ਜਿਹੜਾ ਚੰਡੀਗੜ੍ਹ 'ਚ ਝੀਲ ਹੈ ਜੀ ਤੇ ਬੰਦੇ ਮਾਲਾ 'ਚ ਵੀ ਝੀਲ ਹੈ ਜੀ, ਬਹੁਤ ਵਧੀਆ ਝੀਲ ਆ।
ਹਾਂਜੀ ਹਾਂਜੀ।
ਤੁਸੀਂ ਦੇਖੋ ਨਜ਼ਾਰਾ ਦੇਖੋ, ਆ ਬੱਤਖਾਂ ਘੁੰਮ ਰਹੀਆਂ, ਦੇਖੋ ਨਜ਼ਾਰਾ ਕਿਆ ਵਧੀਆ ਨਜ਼ਾਰਾ ਇਹਦਾ। ਹੁਣ ਇੱਥੇ ਕਿਸ਼ਤੀਆਂ ਛੱਡਣਗੇ ਜੀ ਇਹ। ਠੀਕ ਹੈ ਜੀ, ਪਾੜ ਭਰਨ ਦੀ ਤਾਂ ਗੱਲ ਹੈ ਹੀ ਨਹੀਂ ਹੈ। ਜੇ ਇਸ ਟਾਈਮ ਇੱਕ ਘਰ ਦੀ ਦੀਵਾਰ, ਇਹਦੇ ਘਰ ਦੇ ਨਾਲ ਕੋਈ ਡੰਗਾ ਨਹੀਂ ਲਾਇਆ ਗਿਆ, ਕੋਈ ਦੀਵਾਰ ਨਹੀਂ ਕਰੀ ਗਈ, ਇੱਧਰ ਘਰ ਹੜ ਰਿਹਾ, ਇਹਦੇ ਨਾਲ ਨਹੀਂ ਕੁਝ ਕੀਤਾ ਗਿਆ, ਤਾਂ ਹੁਣ ਇਹਦੀ ਝੀਲੇ ਬਣਾਉਣਗੇ ਇਹ?
ਇਹਨਾਂ ਨੂੰ ਤਾਂ ਕੁਝ ਮੁਆਵਜ਼ਾ ਦੇ ਦਿੱਤਾ ਹੋਣਾ ਜੀ ਉਹਨਾਂ ਨੇ ਉਦੋਂ ਸਰਕਾਰ ਨੇ ਐਲਾਨ।
ਸਰ ਆਜੋ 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 ਸਰ, ਆ ਖੜੇ ਆ ਜੀ।
ਹਾਂਜੀ ਹਾਂਜੀ।
2 ਮਿੰਟ ਦਿਓ। ਇਹ ਮੁਆਵਜ਼ੇ ਦੀ ਨਾ ਮੈਨੂੰ ਹੁਣੇ ਵੀਰ ਜੀ ਨਾਲ ਮੈਂ ਗੱਲ ਕਰੀ ਤੀ, ਮੈਂ ਕਿਹਾ ਕੁਛ ਮਿਲਿਆ ਜਾਂ ਨਹੀਂ, ਇਹਨਾਂ ਨੇ ਥੋੜ੍ਹਾ ਜਿਹਾ ਮੈਨੂੰ ਦੱਸਿਆ ਏ ਵੀ ਸਰਪੰਚ ਇਹਨਾਂ ਦੀਆਂ ਮੱਝਾਂ ਦਾ ਕੁਛ ਇਹਨਾਂ ਨੂੰ ਮਿਲਿਆ, ਇਹ ਕਿੰਨੇ ਰੁਪਏ ਮਿਲੇ ਆ ਇਹਨੂੰ ਬੰਦੇ ਨੇ, ਦੱਸ ਦੂੰਗਾ ਆਪੀ। ਕੁਛ ਇਹਨੇ ਦੱਸਿਆ ਮੈਨੂੰ, ਮੈਨੂੰ ਪਤਾ ਨਹੀਂ ਦਾ ਪਹਿਲਾਂ। ਚਲੋ ਜਿਹੜਾ ਮਿਲਿਆ ਆਪਾਂ ਉਹ ਦੱਸ ਰਹੇ ਆ। ਹੁਣ ਜਿਹੜਾ ਮਕਾਨ ਜਿਹੜਾ ਅੱਧ ਵਿਚਾਲੇ ਲਟਕਿਆ ਵਾ, ਇਹਦਾ ਨੂੰ ਕੁਛ ਨਹੀਂ ਮਿਲਿਆ ਬੰਦੇ ਨੂੰ।
ਹਾਂਜੀ ਸਰ,
ਮੱਝਾਂ ਦਾ ਤਹਿਸੀਲਦਾਰ ਨੇ 1,25,000 ਦਿੱਤਾ ਤਾ ਜੀ ਖਾਤੇ 'ਚ।
ਠੀਕ ਹੈ, ਤੁਹਾਡੀਆਂ ਮੱਝਾਂ ਦਾ।
ਹਾਂਜੀ। ਮੱਝਾਂ ਦਾ
ਠੀਕ ਹੈ, ਨੁਕਸਾਨ ਕਿੰਨਾ ਸੀ ਜੀ?
ਨੁਕਸਾਨ ਤਾਂ ਜੀ 25-26 ਮੱਝਾਂ ਦੀ।
25-26 ਮੱਝਾਂ ਸੀ, 25-26 ਮੱਝਾਂ ਹੜ ਗਈਆਂ ਸੀ
ਹਾਂਜੀ, ਇੱਥੇ ਜੀ ਬਹੁਤ ਬਹੁਤ ਬੁਰਾ ਹਾਲ ਤਾਂ ਦਰਿਆ
ਉਦੋਂ ਮੈਂ ਆਇਆ ਸੀ। ਹਾਂ, ਮੈਨੂੰ ਐਗਜ਼ੈਕਟ ਹੁਣ ਨਹੀਂ ਸੀ ਪਤਾ। 25-26 ਮੱਝਾਂ ਦਾ 1,25,000 ਮਿਲਿਆ ਤੁਹਾਨੂੰ। ਕਿੰਨੇ ਰੁਪਏ ਦੀ ਮੱਝ ਬਣ ਗਈ ਜੀ ਫਿਰ? ਕਿੰਨੇ?
ਦੇਖੋ ਜੀ, ਉਹ ਤਾਂ ਹੁਣ ਕਿਆ ਪਤਾ, ਇਹ ਤਾਂ ਕੋਈ
5000 ਰੁਪਏ ਇੱਕ ਮੱਝ ਦਾ ਹੋ ਗਿਆ ਜੀ।
5-6 ਹਜ਼ਾਰ ਨੂੰ ਮੱਝ ਠੋਕੀ ਹੋਣੀ ਹੈ ਜੀ।
5-6 ਹਜ਼ਾਰ ਦੀ ਸੀ ਮੱਝ ਤੁਹਾਡੀ ਜੀ?
ਦੇਖੋ, ਉਹ ਇਹਨਾਂ ਨੂੰ 5-6 ਦੀ ਹੈ ਜੀ।
ਇਹਨਾਂ ਖਾਤਰ 5-6 ਹਜ਼ਾਰ ਦੀ ਹੈ ਸਰ। ਗਰੀਬ ਪਰਿਵਾਰ ਨੂੰ ਪੁੱਛੋ ਨਾ ਜਿਹਨੇ ਆਪਣੀ ਖੂਨ ਪਸੀਨੇ ਨਾਲ ਕਮਾਈ ਗਈ ਆ। ਇਸ ਟਾਈਮ ਜੇ ਮਾੜੀ ਤੋਂ ਮਾੜੀ ਮੱਝ ਵੀ ਲੈਂਦੇ ਸਰ, 70,000 ਤੋਂ ਲੈ ਕੇ 50 ਤੋਂ 70 ਦੇ ਵਿੱਚ ਵਿੱਚ ਆਪਾਂ ਲਾ ਕੇ ਚੱਲੀਏ। ਉਸ ਗਰੀਬ ਦੀਆਂ 25 ਮੱਝਾਂ ਇਹਨਾਂ ਨੇ 1.25 ਲੱਖ ਦੀਆਂ ਲਾਈਆਂ, 1.5 ਲੱਖ ਦੀਆਂ ਲਾਈਆਂ, ਕਿ 4-5 ਹਜ਼ਾਰ ਦੀ ਮੱਝ ਹੋਣੀ ਜੀ ਇਹਨਾਂ ਦੇ ਹਿਸਾਬ ਨਾਲ।
ਉਹ ਉਹਨਾਂ ਨੇ ਕਿਹਾ ਸੀ ਨਾ ਮੁਰਗੀਆਂ ਦਾ ਮੁਆਵਜ਼ਾ, ਉਹ ਮੁਰਗੀਆਂ ਤਾਂ ਨਹੀਂ ਸਮਝ ਲਈਆਂ ਜੀ, ਮੁਰਗੀਆਂ ਦੇ ਹਿਸਾਬ ਨਾਲ।
ਉਹ ਸਰ ਇਹੀ ਹੋ ਸਕਦਾ ਉਹਨਾਂ ਨੇ ਨਾ ਮੱਝਾਂ ਮੁਰਗੀਆਂ ਕੋ ਵਿੱਚ ਵਿਚਾਲੇ ਹੋ ਗਿਆ ਕਿ ਮੱਝਾਂ ਨੂੰ ਮੁਰਗੀਆਂ ਸਮਝ ਗਏ ਜਾਂ ਮੁਰਗੀਆਂ ਵਾਲਿਆਂ ਨੂੰ ਕਿਸੇ ਨੂੰ ਮੱਝਾਂ ਦਾ ਮੁਆਵਜ਼ਾ ਦੇ ਦਿੱਤਾ ਹੋਣਾ, ਮੱਝਾਂ ਵਾਲੇ ਨੂੰ ਪਰ ਮੁਰਗੀਆਂ ਦਾ ਮਿਲਿਆ ਜੀ।
ਦੇਸੀ ਮੁਰਗੀ 5000 ਦੀ ਮਿਲਦੀ ਹੈ ਜੀ।
ਅੱਛਾ।
ਹਾਂ, ਉਹੀ ਦੇਸੀ ਮੁਰਗੀ ਸਮਝੀ ਹੈ ਜੀ ਵੀ 5000 ਦੀ ਮੁਰਗੀ ਦਾ ਰੇਟ ਜੀ।
ਤੇ ਮੁੜ ਕੇ ਆਏ MLA ਸਾਹਿਬ ਇੱਥੇ ਆਪ?
ਨਹੀਂ ਜੀ, ਕੋਈ ਨਹੀਂ ਆਇਆ।
ਅੱਛਾ।
ਹਾਂਜੀ।
ਤੇ ਹੁਣ ਤੁਹਾਡੀ ਪੌੜੀ ਵੀ ਨਹੀਂ ਹੈਗੀ ਬਾਈ ਜੀ, ਪਰਲੀ ਸਾਈਡ ਲਾਤੀ ਲੋਹੇ ਦੀ ਪੌੜੀ।
ਪੌੜੀ ਕਿਹਾ ਜੀ, ਇਹ ਲੋਹੇ ਦੀ ਪੌੜੀ ਵੀ ਜੀ ਕਿਸੇ ਦੀ ਪਿੰਡ ਤੋਂ ਮੈਂ ਲੈਂਦੀ ਵੀ ਹੈ ਜੀ ਉੱਪਰ ਚੜ੍ਹਨ ਵਾਸਤੇ ਜੀ।
ਗੁੱਜਰ ਪਰਿਵਾਰ ਤੁਸੀਂ ਜੀ? ਠੀਕ ਹੈ।
ਹਾਂਜੀ, ਪਤਾ ਨਹੀਂ ਤਾਂ ਹੀ ਹੈ ਵੀ ਕਿ ਗੁੱਜਰ ਹੈ ਜੀ ਇਹ, ਵੀ ਮੁਸਲਮਾਨ ਹੈ ਜੀ ਇਹ।
ਅੱਛਾ।
ਹਾਂ, ਕਿਆ ਪਤਾ ਹੁੰਦਾ ਜੀ।
ਨਹੀਂ, ਪਰ ਉਹ ਤਾਂ ਕਹਿੰਦੇ ਅਸੀਂ ਆਏ ਧਰਮ ਧਰਮ ਦਾ ਨਹੀਂ ਜੀ ਕੋਈ ਬੰਡਵਾਰਾ ਕਰਦੇ, ਸਾਰਿਆਂ ਦਾ ਉਹ ਤਾਂ ਜਨ।
ਸਾਨੂੰ ਤਾਂ ਲੱਗਦਾ ਜੀ, ਸਾਨੂੰ ਤਾਂ ਲੱਗਦਾ ਵੀ ਹੈਗਾ ਬੰਟਵਾਰਾ ਜਿਹਾ ਕਰਦੇ, ਤਾਂ ਹੀ ਇਹ ਮੇਰੇ ਨਾਲ ਹਾਲ ਹੋ ਰਿਹਾ ਜੀ।
ਅੱਛਾ।
ਹਾਂਜੀ।
ਕਿਵੇਂ ਕੱਟ ਰਹੇ ਹੋ ਜੀ ਹੁਣ? ਇੱਥੇ ਪਰਿਵਾਰ ਨਹੀਂ ਰਹਿੰਦਾ ਤੁਹਾਡਾ?
ਵੀਰ ਜੀ, ਪਰਿਵਾਰ ਰਹਿੰਦਾ ਹੈ, ਜੇ ਮੀਂਹ ਮੂੰਹ ਪੈਂਦਾ ਜੀ ਬਾਹਰ ਨਿਕਲੇ ਹੁੰਦੇ ਜੀ, ਉੱਥੇ ਉਹ ਝੁੰਗੀ ਪਾਈ ਹੈ ਜੀ ਪਰਲੇ ਪਾਸੇ ਜੀ, ਉੱਥੇ ਪੈਂਦੇ ਆ ਜੀ, ਕਿਆ ਪਤਾ ਵੀ ਕਦ ਗਿਰ ਜਵੇ ਜੀ।
ਅੰਦਰ ਤੇੜਾਂ ਪਈਆਂ ਹੋਈਆਂ।
ਤੁਸੀਂ ਦੇਖੀ ਹੈ ਜਨਾਬ, ਦੇਖ ਲਓ ਜੀ, ਤੇੜਾਂ ਪਈਆਂ ਮਕਾਨ ਦੇ ਵਿੱਚ ਜੀ। ਹਾਂਜੀ।
ਤੇ ਕੱਲ ਪਤਾ ਇਹ ਵੀ ਲੱਗਦਾ ਕਹਿੰਦੇ ਵਿਰੋਧ ਕਰਨ ਦੇ ਬਦਲੇ ਬਾਈ ਜੀ ਪੁਲਿਸ ਵਗੈਰਾ ਮਗਰ ਪਾਤੀ ਸੀ। ਹਾਂਜੀ।
ਬਾਈ ਜੀ, ਆਪਾਂ ਥਲੀ ਸਾਹਿਬ, ਆਪਾਂ ਪਹਿਲਾਂ ਵੀ ਇੱਕ ਇੰਟਰਵਿਊ ਕਰੀ ਤੀ 11 ਜੁਲਾਈ ਨੂੰ।
ਹਾਂ।
ਚਲੋ ਉਹ ਤੋਂ ਬਾਅਦ ਹੁਣ MLA ਸਾਹਿਬ ਆਉਂਦੇ ਮੌਜੂਦਾ dr charanjit singh channi. ਸੋ ਸਰਪੰਚ ਸਾਹਿਬ ਨੇ ਵੀ ਸਵਾਲ ਇਹੀ ਕਰੇ, ਮੈਂ ਵੀ ਇਹੀ ਸਵਾਲ ਕਰਨ ਲਈ ਜਾ ਰਹੇ ਤੇ ਜਿਹਦੇ ਚ ਉਹਨਾਂ ਵੱਲੋਂ ਸਾਨੂੰ ਬਾਹਰ ਕੱਢ ਦਿੱਤਾ ਗਿਆ ਹੈ। ਮੈਨੂੰ ਥਲੀ ਸਾਹਿਬ ਇਹ ਦੱਸੋ ਤੁਸੀਂ ਵੀ ਅਸੀਂ ਆਪਣੇ ਵਿਧਾਇਕ ਨੂੰ ਸਵਾਲ ਕਰ ਨਹੀਂ ਸਕਦੇ?
ਕਰ ਸਕਦੇ, bhagwant mann ਕਹਿੰਦੇ ਕਰੋ।
ਫਿਰ ਜੇ CM ਕਹਿ ਰਿਹਾ ਵੀ ਤੁਸੀਂ ਸਵਾਲ ਕਰੋ, ਫਿਰ ਸਾਨੂੰ ਉੱਥੋਂ ਧੱਕੇ ਮਾਰ ਕੇ ਕਾਹਤੇ ਬਾਹਰ ਕੱਢ ਦਿੱਤਾ ਜਾਂਦਾ ਵੀ ਤੁਸੀਂ ਸਵਾਲ ਨਹੀਂ ਕਰਨੇ?
ਵਿਧਾਇਕ ਨੂੰ ਕਰਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਨਹੀਂ ਕਿਹਾ ਉਹਨਾਂ ਨੇ।
ਨਹੀਂ, ਦੇਖੋ ਸਾਰਿਆਂ ਨੂੰ ਕਰੇ ਹੈ। ਕੱਲ ਕਾਂਗਰਸ ਦਾ ਆਇਆ ਪਤਾ, ਸਾਡੇ ਪਿੰਡ ਵਾਲਿਆਂ ਨੇ ਤਾਂ ਕਾਂਗਰਸ ਨੂੰ ਵੀ ਕਰੇ ਹੈ ਵੀ ਹਾਂਜੀ ਤੁਹਾਡਾ ਤਾਂ ਅੱਜ ਤੱਕ ਉਹ ਦਿਖਿਆ ਹੀ ਨਹੀਂ ਤਵਾੜੀ।
ਅੱਛਾ।
ਜੇ ਹੁਣ ਆਮ ਆਦਮੀ ਪਾਰਟੀ ਦੇ MLA ਨੂੰ ਸਵਾਲ ਕਰਤਾ ਤਾਂ MLA ਨੇ ਪਿੱਛੇ ਬੰਦੇ ਭਜਾਤੇ।
ਬੰਦੇ ਕਿਵੇਂ?
ਬੰਦੇ ਭਜਾਏ ਮਤਲਬ ਗੱਡੀ 'ਚ MLA ਦੀਆਂ ਵੀਡੀਓ ਬਣ ਗਈਆਂ ਜੀ। ਆ ਸਰਪੰਚ ਸਾਹਿਬ ਦੀ ਗੱਡੀ ਦੇ ਪਿੱਛੇ ਬੰਦੇ ਲਾਤੇ। ਨਹੀਂ ਮਤਲਬ ਮੈਨੂੰ ਇਹ ਦੱਸੋ ਥਲੀ ਸਾਹਿਬ ਤੁਸੀਂ ਵੀ ਸਾਡੇ ਪਿੱਛੇ ਜੇ ਅਸੀਂ ਤੁਹਾਨੂੰ ਵੋਟਾਂ ਪਾਉਂਦੇ ਐ ਅਸੀਂ ਫਿਰ ਤਾਂ ਚੰਗੇ ਐ, ਜਦੋਂ ਅਸੀਂ ਆਪਣੇ ਹੱਕਾਂ ਖਾਤਰ ਉੱਠਦੇ ਆ ਉਦੋਂ ਅਸੀਂ ਮਾੜੇ ਕਾਹਤੇ ਹੋ ਜਾਂਦੇ ਐ? ਨਹੀਂ ਹੁਣ ਥਲੀ ਸਾਹਿਬ ਤੁਸੀਂ ਆਏ, ਤੁਹਾਡਾ ਵਿਰੋਧ ਅਸੀਂ ਕਰਾਂਗੇ, ਬੇਫਾਲਤੂ ਤਾਂ ਨਹੀਂ ਕੋਈ ਕਿਸੇ ਦਾ ਵਿਰੋਧ ਕਰਦਾ। ਹੁਣ ਤੁਹਾਡਾ ਵਿਰੋਧ ਜੇ ਕਰਿਆ ਹੈ, ਵਿਰੋਧ ਵੀ ਕਾਹਦਾ ਕਰਿਆ? ਅਸੀਂ ਤਾਂ ਸਵਾਲੇ ਪੁੱਟ ਕਰ ਰਹੇ ਤੇ ਵੀ ਸਾਡੇ ਆਹ ਬਣਦੇ ਸਵਾਲ ਆ ਜੀ, ਤੁਸੀਂ MLA ਸਾਹਿਬ ਸਾਨੂੰ ਜਵਾਬ ਤਾਂ ਦੇ ਦਿਓ।
ਜਵਾਬ ਕੋਈ ਵੀ ਨਹੀਂ ਦਿੱਤਾ?
ਜਵਾਬ ਕੋਈ ਨਹੀਂ ਦਿੱਤਾ ਜੀ, ਉਲਟਾ ਕਹਿੰਦੇ ਸਾਡੀ ਮੀਟਿੰਗ ਦਾ ਮਾਹੌਲ ਖਰਾਬ ਕਰਿਆ ਇਹਨਾਂ ਨੇ, ਪ੍ਰਸ਼ਾਸਨ ਭੰਗ ਕਰਿਆ।
ਜਵਾਬ ਹੀ ਦੇ ਦਿੱਤਾ।
ਜਵਾਬ ਇਹ ਦਿੱਤਾ ਹਾਂਜੀ। ਉਹਦੇ ਬਾਅਦ ਸਰਪੰਚ ਸਾਹਿਬ ਨੂੰ ਕਹਿੰਦੇ ਅਸੀਂ ਤੁਹਾਨੂੰ ਦੇਖ ਲੂੰਗੇ। ਨਹੀਂ ਫਿਰ ਵੋਟਾਂ ਮਤਲਬ ਤੁਸੀਂ ਦਬਕੇ ਨਾਲ ਮੰਗ ਰਹੇ ਆ, ਇਹਦਾ ਮਤਲਬ ਮੈਨੂੰ ਤਾਂ ਇਹ ਲੱਗ ਰਿਹਾ ਥਲੀ ਸਾਹਿਬ।
ਨਹੀਂ ਤੇ ਤਾਂ ਇਹਨਾਂ ਦਾ ਤੁਹਾਡਾ ਪਿੰਡ ਸਾਰਾ ਇਕੱਠਾ ਹੀ ਹੈ ਕਿ ਤੁਸੀਂ ਜਿੰਨੇ ਖੜੇ ਜੀ ਇੰਨੇ ਕਿ ਤੁਹਾਡੇ ਪਿੰਡ ਵਾਲੇ ਵੀ ਨਾਲ ਹੈਗੇ ਤੁਹਾਡੇ ਸਰਪੰਚ ਸਾਹਿਬ?
ਨਹੀਂ, ਪਿੰਡ ਵਾਲੇ ਸਰ ਨਾਲ ਆ ਜੀ ਸਾਰੇ।
ਹਾਂ।
ਅੱਜ ਮੈਂ ਵੀ ਹੁਣੇ ਡਿਊਟੀ ਤੇ ਆਇਆ ਸਰ, ਮੈਨੂੰ ਫੋਨ ਆਇਆ ਸੀਗਾ, ਸਾਰੇ ਨਾਲ ਆ। ਪਹਿਲਾਂ ਤੁਸੀਂ ਮੈਨੂੰ ਘੰਟੇ ਦਾ ਟਾਈਮ ਦਿੱਤਾ ਸੀਗਾ, ਉਰੇ ਕਾਫੀ ਖੜੇ ਸੀਗੇ, 20-25 ਬੰਦੇ ਖੜੇ ਸੀਗੇ ਐਵੇਂ, ਉਹ ਹੁਣ ਚਲੇ ਗਿਆ ਸਰ ਥੋੜ੍ਹਾ ਜਿਹਾ।
ਲੰਬੜਦਾਰ ਸਾਹਿਬ ਖੜੇ ਆ ਜੀ, ਦੋਹੇ ਲੰਬੜਦਾਰ ਸਾਹਿਬ ਖੜੇ ਆ, ਮੈਨੂੰ ਆਏ ਦੱਸੋ।
ਲੰਬੜਦਾਰ ਸਾਹਿਬ ਖੜੇ, ਤਿੰਨੇ ਲੰਬੜਦਾਰ ਸਾਹਿਬ ਖੜੇ ਸਾਡੇ ਦੋਏ।
ਦੋ ਤਿੰਨੇ ਲੰਬੜਦਾਰ ਸਾਹਿਬ ਆ ਜੀ।
ਠੀਕ ਹੈ ਜੀ।
ਲੰਬੜਦਾਰ ਸਾਹਿਬ ਨਾਲ ਗੱਲ ਕਰ ਸਕਦੇ ਥਲੀ ਸਾਹਿਬ ਤੁਸੀਂ ਵੀ। ਪਿੰਡ ਨਾਲ ਹੈ।
ਤਿੰਨੇ ਮੌਜੂਦਾ ਲੰਬੜਦਾਰ ਹੈ।
ਹਾਂਜੀ ਹਾਂਜੀ ਸਰ, ਜੇ
ਹਾਂਜੀ।
ਹਾਂਜੀ।
ਸਮਝੋ ਇੱਕ ਪਿੰਡ ਦਾ ਜੇ ਲੰਬੜਦਾਰ ਹੈ ਜੀ, ਲੰਬੜਦਾਰ ਇੱਕ ਐਸੀ ਸ਼ਖਸੀਅਤ ਹੈ, ਸਰਪੰਚੀ ਬਦਲ ਜਾਂਦੀ ਹੈ, ਪੰਚੀ ਬਦਲ ਜਾਂਦੀ ਹੈ, MLA ਬਦਲ ਜਾਂਦੇ ਆ ਸਰ, ਲੰਬੜਦਾਰ ਕਦੇ ਨਹੀਂ ਬਦਲਦਾ। ਲੰਬੜਦਾਰ ਗੌਰਮੈਂਟ ਦਾ ਨੁਮਾਇੰਦਾ। ਇਹ ਸਾਡੇ ਪਿੰਡ ਦੇ ਲੰਬੜਦਾਰ ਸਾਹਿਬ ਖੜੇ ਆ ਜੀ, ਇਹ ਵੀ ਸਾਡੇ ਪਿੰਡ ਦੇ ਨਾਲ ਦੇ ਪਿੰਡ ਦੇ ਲੰਬੜਦਾਰ ਸਾਹਿਬ ਖੜੇ ਆ। ਇਹਨਾਂ ਤੋਂ ਤੁਸੀਂ ਪੁੱਛ ਸਕਦੇ ਆ ਸਾਡੇ ਪਿੰਡ ਨੂੰ ਕਾਂਗਰਸ ਆਮ ਆਦਮੀ ਪਾਰਟੀ ਵੱਲੋਂ ਕੁਝ ਆਇਆ ਕਿ ਨਹੀਂ ਆਇਆ।
ਹਾਂਜੀ ਲੰਬੜਦਾਰ ਸਾਹਿਬ, ਨਹੀਂ ਤੁਸੀਂ ਵੀ ਦੱਸ ਦਿਓ। ਲੰਬੜਦਾਰ ਸਾਹਿਬ, ਲੰਬੜਦਾਰ ਵਾਲੀ ਗੱਲ ਕਰੋ ਨਾ।
ਕਰੋ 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 ਕਰੋ, ਦੱਸੋ।
ਨਹੀਂ,
ਨਹੀਂ ਕਰੋ ਲੰਬੜਦਾਰ ਸਾਹਿਬ।
ਜਿਹੜਾ ਬੰਦਾ, ਇੱਕ ਮਿੰਟ, ਜਿਹੜਾ ਬੰਦਾ ਵੈਸੇ ਮੈਂ ਤੁਹਾਨੂੰ ਦੱਸਣ ਲੱਗਾ, ਜਿਹਦੀ ਕੋਈ ਪੋਸਟ ਨਹੀਂ ਨਾ ਹੁੰਦੀ, ਜੇ ਉਹ ਮੋਤਬਰ ਹੋ ਕੇ ਅੱਗੇ ਬੋਲਦਾ ਜੀ, ਜਿਵੇਂ ਹੁਣ ਆ ਵੀਰ ਮੰਨ ਲਓ ਪਿੰਡ ਦਾ ਹੀ ਆ, ਆਪਾਂ ਕਹਿੰਦੇ ਆ ਤੂੰ ਬਹੁਤ ਲੰਬੜਦਾਰ ਆ, ਤੇ ਜਿਹਦੇ ਕੋਲ ਲੰਬੜਦਾਰੀ ਆ ਉਹ ਕਹਿੰਦਾ ਬਾਈ ਅੱਗੇ ਪੁੱਛ ਲਓ।
ਹਾਂ, ਇਹ ਲੰਬੜਦਾਰ ਭਾਈ।
ਥਲੀ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਇੱਥੇ ਥੋੜੀ ਜਿਹੀ ਦੱਸਦਾ, ਮੈਂ ਮੌਜੂਦਾ ਸ਼ੇਰੇ ਪੰਜਾਬ ਦਾ ਪ੍ਰਧਾਨ ਵੀ ਆ।
ਠੀਕ ਹੈ।
ਪ੍ਰਧਾਨ ਵੀ ਆ। ਥੋੜੀ ਜਿਹੀ ਉਹਨਾਂ ਦੇ ਇਸ ਕਰਕੇ ਵੀ ਉਹ ਹੁੰਦਾ ਇਹਨਾਂ ਨੂੰ ਉੱਠਣੀ ਸਾਡੇ ਤੋਂ ਲਾਗ ਡਾਟ।
ਸ਼ੇਰੇ ਪੰਜਾਬ ਜਿਹੜੀ ਕਿਸਾਨ ਯੂਨੀਅਨ ਹੈ,
ਕਿਸਾਨ ਯੂਨੀਅਨ ਸ਼ੇਰੇ ਪੰਜਾਬ ਆ, ਸੋ BJP ਵਾਲੇ ਦਾ ਪਰਸੋਂ ਘਿਰਾਓ ਹੋਇਆ, ਉਹ ਸਾਡੇ ਨਾਲ ਇਸ ਕਰਕੇ ਵੀ ਉਹ ਖਾਂਦੇ ਆ, ਖਾਰ ਖਾਂਦੇ ਆ ਵੀ ਇਹ ਕਾਹਤੇ ਬੋਲਦੇ ਆ, ਨੌਜਵਾਨੀ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੇ। ਸੋ ਲੰਬੜਦਾਰ ਸਾਹਿਬ ਤੁਹਾਡੇ ਮੂਹਰੇ ਆ ਇਹਨਾਂ ਨਾਲ।
ਕਾਂਗਰਸ ਨੂੰ ਵੀ ਤੁਸੀਂ ਕਹਿੰਦੇ ਸਵਾਲ ਕਰੇ, ਹੋ ਸਕਦਾ ਫਿਰ ਤੁਸੀਂ ਅਕਾਲੀਆਂ ਵੱਲੋਂ ਛੱਡੇ ਹੋਣ ਬਾਈ।
ਅਸੀਂ ਸਰ ਅਕਾਲੀਆਂ ਨੂੰ ਵੀ ਸਵਾਲ ਕਰਦੇ, ਅਸੀਂ ਹਰ ਇੱਕ ਪਾਰਟੀ ਨੂੰ ਸਵਾਲ ਕਰਦੇ
ਉਹ ਥਲੀ ਸਾਹਿਬ, ਅਸੀਂ ਤਾਂ ਸਾਰਿਆਂ ਨੂੰ ਇਹ ਸਵਾਲ ਕਰਦੇ, ਅਸੀਂ ਕਿਸੇ ਦੇ ਨੇੜਤਾ ਨਹੀਂ, ਅਸੀਂ ਤਾਂ ਪੰਜਾਬ ਦੇ ਰਾਖੇ ਆ, ਅਸੀਂ ਤਾਂ ਸਾਰਿਆਂ ਨੂੰ ਇਹ ਸਵਾਲ ਕਰ ਰਹੇ ਆ।
ਉਹ ਜਿੱਕਣਾ ਉਹ ਕਹਿੰਦਾ ਹੁੰਦਾ ਅਮਿਤਾਭ ਬੱਚਨ, ਹਮ ਰਿਸ਼ਤੇ ਮੈਂ ਤੁਹਾਰੇ ਬਾਪ ਲੱਗਤੇ ਹੈ, ਉਸ ਤਰ੍ਹਾਂ ਤੁਸੀਂ ਕਹਿੰਦੇ ਹਮ ਰਿਸ਼ਤੇ ਮੈਂ ਕਿਸੇ ਕੇ ਕੁਝ ਨਹੀਂ ਲੱਗਤੇ।
ਸੋ ਥਲੀ ਸਾਹਿਬ, ਅਸੀਂ ਕਿਸੇ ਨੂੰ ਸਾਨੂੰ ਸਾਡੇ ਸਾਰਿਆਂ ਨੂੰ ਸਵਾਲ ਹੈ, ਪਰ ਮਾਣਯੋਗ ਸੀ MLA ਸਾਹਿਬ ਨੇ ਸਾਡੇ ਜਵਾਬ ਨਹੀਂ ਦਿੱਤੇ, ਉਲਟਾ ਕਿਹਾ ਸਾਡੀ ਮੀਟਿੰਗ ਦਾ ਮਾਹੌਲ ਖਰਾਬ ਕਰ ਰਿਹਾ ਤੁਸੀਂ। ਸੋ ਥਲੀ ਸਾਹਿਬ, ਕੋਈ ਮੁਆਵਜ਼ਾ ਨਹੀਂ।
ਉਹ ਇਹ ਕਹਿੰਦੇ ਨੇ ਵੀ ਜੇ ਤੁਹਾਡਾ ਇੰਨਾ ਜ਼ਿਆਦਾ ਲੰਬਾ ਦੇਰ ਤੋਂ ਨੁਕਸਾਨ ਸੀ ਤਾਂ ਤੁਸੀਂ ਸਾਡੇ ਦਫ਼ਤਰਾਂ 'ਚ ਆ ਜਾਂਦੇ, ਇਲੈਕਸ਼ਨਾਂ ਦੇ ਵਿੱਚ ਹੀ ਕਿਉਂ?
ਥਲੀ ਸਾਹਿਬ, ਸਰਪੰਚ ਸਾਹਿਬ ਗਏ ਐ, ਘੰਟਾ ਘੰਟਾ ਬਾਹਰ ਖੜਾ।
ਤੁਹਾਨੂੰ ਉਹ ਦਿਖਾਈ ਨਹੀਂ ਵੀਰ ਨੇ, ਉਹ ਦੇਖੋ ਕਿੰਨੀਆਂ ਲੈਟਰਾਂ ਚੱਕੀ ਫਿਰਦਾ, ਦੇਖੋ ਮੈਂ ਇਹਦੀਆਂ ਫੋਟੋਆਂ ਵੀ ਲਾਈਆਂ ਵੀ ਆ।
ਆ ਸਰ, ਆ ਲਓ
ਇਹਨਾਂ ਦੇ ਦਫ਼ਤਰ ਵੀ ਜਾਂਦੇ ਰਹੇ ਜੀ।
ਇਹਨਾਂ ਨੂੰ ਗਿਣੋ। ਹਾਂਜੀ ਹਾਂਜੀ ਸਰ, ਆ ਇਹਨਾਂ ਨੂੰ ਗਿਣੋ ਕਿੰਨੇ ਪੇਪਰ ਹੈ।
ਆਹ ਦੇਖੋ ਸਰ, ਆਹ ਦੇਖੋ ਸਰ ਲਾਈਆਂ ਵੀ ਆਹ ਸਾਰੀਆਂ ਟੈਬ ਲਗਾਈਆਂ ਵੀ ਆ, ਸਾਈਨ ਹੋਏ ਵੇ ਆ, ਫੋਟੋਆਂ ਬਕਾਇਦਾ ਫੋਟੋਆਂ।
ਠੀਕ ਹੈ ਜੀ, ਆ ਵਿਦ ਐਫੀਡੇਵਿਟ ਨਾਲ। ਠੀਕ ਹੈ ਸਰ, ਇੱਕ ਮਿੰਟ ਜੀ, ਆ ਲਓ ਜੀ, ਆ ਇਹਨਾਂ ਨੂੰ ਗਿਣੀ ਜਾਓ ਸਰ ਕਿੰਨੇ ਪੇਪਰ ਦਿਖਾ ਚੁੱਕਿਆ ਮੈਂ, 25 ਤੋਂ 30।
ਆਹ ਦੇਖੋ ਜੀਸੀਬੀ ਦੀ ਆਰਸੀ, ਟਰੈਕਟਰਾਂ ਦੀਆਂ ਆਰਸੀਆਂ, ਆਹ ਸਾਰੇ ਲੱਗੇ ਹੋਏ।
ਕਿਹੜੇ ਸਾਡੀ ਜੀਸੀਬੀ ਲੱਗਣੀ ਹੈ ਜੀ, ਜੀਸੀਬੀ ਦੀ ਆਰਸੀ, ਟਰੈਕਟਰ ਦੀ ਆਰਸੀ, ਮਿੱਟੀ ਭਰਨ ਨੂੰ ਆ
ਆਹ ਜੀਸੀਬੀ ਦੀ ਆਰਸੀ, ਆਹ ਟਰੈਕਟਰ, ਆਹ ਸਾਰੀਆਂ ਫੋਟੋਆਂ,
ਇਹਨੇ ਮਿੱਟੀ ਭਰਨ ਨੂੰ ਜੋ ਜੋ ਲੱਗਣਾ ਉਹ ਆ ਘਰ ਨੂੰ।
ਫੋਟੋਆਂ ਜੀ, ਆ ਜਿਹੜੇ ਪਰਸਨਲੀ ਅਸੀਂ ਆਪਣੇ ਪੈਸੇ ਨਾਲ ਕੰਮ ਕੀਤਾ ਉਹ ਇਹ ਅਸੀਂ ਸਭ ਕੁਝ ਦਿਖਾ ਚੁੱਕੇ ਹਾਂ।
ਸਾਰਾ ਸਾਰਾ
ਉਸ ਤੋਂ ਬਾਵਜੂਦ ਸਿਰਫ ਹੌਸਲਾ ਹੀ ਮਿਲਦਾ ਸਰ ਸਾਨੂੰ। ਹੌਸਲੇ ਤੋਂ ਅਸੀਂ ਕੀ ਕਰਾਉਣਾ, ਸਾਨੂੰ ਪੈਸੇ ਦਊਂਗੇ ਤਾਂ ਕੁਝ ਕਰੂੰਗੇ।
ਜਦ ਕਿ ਸਾਹਿਬ
ਹੌਸਲਾ ਵੀ ਬਹੁਤ ਵੱਡੀ ਚੀਜ਼ ਹੁੰਦੀ ਹੈ ਜੀ।
ਥਲੀ ਸਾਹਿਬ, ਹੌਸਲਾ ਪੈਸੇ ਨਾਲ ਚੱਲਦਾ। ਸਾਨੂੰ ਪਰਮਿਸ਼ਨ ਦੇ ਦਿਓ, ਸਾਨੂੰ ਹੌਸਲੇ ਦੀ ਲੋੜ ਨਹੀਂ ਹੈ।
ਤੁਸੀਂ ਫਿਰ ਆਪੇ ਕਰ ਲਓਗੇ ਵੀ ਕੰਮ, ਮਿੱਟੀ ਵੀ ਆਪੇ ਪਾ?
ਅਸੀਂ ਸਾਰਾ ਕੁਝ ਆਪ ਕਰ ਲਾਂਗੇ, ਮਿੱਟੀ ਵੀ ਅਸੀਂ ਆਪ ਪਾ ਲਾਂਗੇ।
ਅੱਛਾ, ਵੀ ਪਰਮਿਸ਼ਨ ਦੇ ਦਿਓ ਭਾਈ।
ਇਹੀ ਮੰਗੀ ਸੀਗੀ ਉਹਨਾਂ ਕੋਲ, ਮੈਂ ਗਿਆ ਸੀਗਾ ਆਫਿਸ ਉੱਥੇ, ਮੈਂ ਡੀਸੀ ਆਫਿਸ ਵੀ ਜਾਂਦਾ ਰਿਹਾ ਤਾਂ ਇਹੀ ਮੈਂ ਕਿਹਾ ਸਰ ਸਾਨੂੰ ਹੋਰ ਕੁਛ ਨਹੀਂ ਆ, ਮੇਨ ਮੁੱਦਾ ਇਹੀ ਆ ਜਿਹਦੀ ਜੀਸੀਬੀ ਜਾਂਦੀ ਆ ਨਾ ਉਹ ਬੰਦਾ ਡਰਦਾ ਏ ਜੀਸੀਬੀ ਜਾਣ ਤੇ ਕਿਤੇ। ਮਾਈਨਿੰਗ ਦਾ ਕਾਫੀ ਚੱਕਰ ਆ, ਬਟ ਚੱਕਰ ਤਾਂ ਕਾਹਨੂੰ ਇਹਨਾਂ ਦੀ ਤੇ ਆਪਣੀ ਮਾਈਨਿੰਗ ਦਾ ਤਾਂ ਕਰੀ ਜਾਂਦੇ ਰਾਤ ਬਰਾਤ ਜਿਹਨਾਂ ਦੀ ਚੱਲਦੀ ਆ। ਹੁਣ ਜਿਹੜਾ ਗਰੀਬ ਪਰਿਵਾਰ ਨੂੰ ਚੱਕੂਗਾ, ਜਦੇ ਫੋਨ ਆ ਜਾਂਦਾ, ਜਦੇ ਗੱਡੀ ਆਉਂਦੀ ਚੱਕ ਕੇ ਗੱਡੀ ਲੈ ਜਾਂਦੇ ਜੀਸੀਬੀ। ਉਹੀ ਡਰ ਕਰਕੇ ਉਹ ਸਾਨੂੰ ਜੀਸੀਬੀ ਵਾਲੇ ਨੇ ਕਿਹਾ ਸੀਗਾ ਵੀ ਸਰਪੰਚ ਸਾਹਿਬ ਬਸ ਮੈਨੂੰ ਨਾ ਪਰਮਿਸ਼ਨ ਲਿਆ ਦਿਓ, ਉਹ ਤਾਂ ਅਸੀਂ ਵੀ ਇਹ ਮਾਹਲ ਸਾਹਿਬ ਕਹਿੰਦੇ ਅਸੀਂ
ਨਹੀਂ ਫਿਰ ਮਿੱਟੀ ਇੰਨਾ ਪਾੜ ਪੂਰ ਹੋ ਜਾਊਗਾ ਬਾਈ?
ਇਹ ਨਹੀਂ ਸਰ, ਅਸੀਂ ਜ਼ਮੀਨ ਨਾ ਇਹਨੂੰ ਕਹਿ ਰਹੇ, ਇਹਨਾਂ ਲਈ ਕਹਿ ਰਹੇ ਸੀਗੇ ਜੀ।
ਤੇ ਇਹਨਾਂ ਦਾ ਠੀਕ ਹੈ ਵੀ ਇਹਨਾਂ ਦਾ ਵਿਹੜਾ ਹੀ ਬਣ ਜਾਵੇ ਉਹ,
ਹਾਂ, ਇਹਨਾਂ ਦਾ ਬੇੜਾ ਥੋੜੀ ਬਹੁਤੀ ਇਹ ਸਾਡੇ ਨਾ ਇਕੱਲੇ ਇਕੱਲੇ ਆ, ਇਹ ਵੀ ਵਿਚਾਰੇ ਆਪਣੇ ਜੌਬ ਕਰਦੇ ਆ, ਇਕੱਲੀ ਲੇਡੀਜ਼ ਐਡਾ ਬੜਾ ਘਰ ਸਾਂਭਦੀ ਹੈ, ਕੁਛ ਇੱਧਰ ਲਾ ਦਿੰਦੇ, ਕੁਛ ਇੱਧਰ ਲਾ ਦਿੰਦੇ ਦੋਨੇ।
ਪਰ ਇਹ ਪਾੜ ਪੂਰਨ ਨੂੰ ਕਿੰਨੀ ਕੁ ਮਿੱਟੀ ਚਾਹੀਦੀ ਜੀ?
ਸਰ ਇਹ ਪਾੜ ਪੂਰਨ ਤਾਂ ਕੁਛ ਅੰਦਾਜ਼ਾ ਤਾਂ ਲਾ ਨਹੀਂ ਸਕਦੇ।
ਸਰ 3 ਤੇ 4 ਸਰਕਾਰਾਂ ਚਾਹੀਦੀਆਂ ਜੀ।
ਅੱਛਾ ਜੀ,
ਇਹ ਕੱਲੀ ਸਰਕਾਰ ਦਾ ਕੰਮ ਬਹੁਤ ਵੱਡਾ ਪਾੜ ਹੈ ਜੀ, ਤਾਂ ਕਰਕੇ ਹੈ ਨਾ, ਕੱਲੀ ਸਰਕਾਰ ਦਾ ਕੰਮ ਨਹੀਂ ਹੈ। ਅਸੀਂ ਤਾਂ ਸਾਨੂੰ ਪਰਮਿਸ਼ਨਾਂ ਦੇ ਦੇਣ, ਅਸੀਂ ਆਪਣੀ ਮਦਦ ਨਾਲ, ਕੋਈ ਸਾਡੇ NRI ਭਰਾ ਸਾਡੀ ਮਦਦ ਕਰ ਸਕਣ, ਅਸੀਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਸ ਗਰੀਬ ਦਾ ਘਰ ਬਚਾ ਲਈਏ। ਆਉਣ ਵਾਲੀ ਬਰਸਾਤਾਂ ਦੇ ਵਿੱਚ ਨਹੀਂ ਇਹ ਘਰ ਡਿੱਗ ਜਾਣਾ। ਠੀਕ ਹੈ ਜੀ। ਇਹ ਪੂਰਾ ਦੋਸ਼ ਇੱਕ ਮੁਸਲਮਾਨ ਪਰਿਵਾਰ ਦਾ, ਇੱਕ ਸਰਦਾਰਾਂ ਦੇ ਮੂੰਹ ਤੇ ਕਲੰਕ ਹੋਊਗਾ। ਪੂਰੇ ਪਿੰਡ ਦੇ ਵਿੱਚ ਇੱਕ ਮੁਸਲਮਾਨ ਪਰਿਵਾਰ ਹੈ, ਪੂਰਾ ਸਰਦਾਰਾਂ ਦਾ ਪਿੰਡ ਮਿਲ ਕੇ ਉਸ ਪਰਿਵਾਰ ਦੇ ਘਰ ਨੂੰ ਬਚਾ ਨਹੀਂ ਸਕਿਆ। ਠੀਕ ਹੈ ਜੀ। ਬਹੁਤ ਰੋਸ ਹੋਊਗਾ, ਬਹੁਤ ਜ਼ਿਆਦਾ। ਸਾਡੇ ਆਪਣੇ ਦਿਲ ਦੁਖਦੇ ਆ ਜੀ। ਠੀਕ ਹੈ। ਸਾਡੇ ਕੋਲ ਇੰਨੀ ਗੁੰਜਾਇਸ਼ ਹੁੰਦੀ, ਮੈਂ ਥਲੀ ਸਾਹਿਬ ਆਪਣੇ ਪੈਸਿਆਂ ਤੋਂ ਕਰਵਾ ਦਿੰਦਾ। ਸਾਡੇ ਕੋਲ ਜਿੰਨੀ ਕੁ ਗੁੰਜਾਇਸ਼ ਹੈ ਉਸ ਹਿਸਾਬ ਨਾਲ ਅਸੀਂ ਕਰਵਾ ਰਹੇ ਹਾਂ।
ਪਰਮਿਸ਼ਨ ਸੋ ਮੰਗ ਰਹੇ ਆ। ਹਾਂਜੀ ਲੰਬੜਦਾਰ ਸਾਹਿਬ, ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਠੀਕ ਹੈ।
ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜੇ ਅੱਜ ਇਕੱਠੇ ਹੋਏ ਆ ਜੀ ਇਹ?
ਇਹ ਤਾਂ ਜੀ ਅਸੀਂ ਕੱਲ੍ਹ ਵੀ ਚੰਨੀ ਸਾਹਿਬ ਆਏ ਤੇ ਨਾ ਜਦ, ਉਹਨਾਂ ਕੋਲ ਵੀ ਅਸੀਂ ਆਹੀ ਬੇਨਤੀ ਕਰਨ ਵਾਸਤੇ ਗਏ ਤੇ ਵੀ ਆਹ ਦੇਖ ਲਓ ਤੁਸੀਂ, ਆਹ ਹੈ ਸਾਡਾ ਰਸਤਾ ਤਾਂ ਦੇਖ ਲਓ ਆਪ।
ਹਾਂ,
ਇਹ ਮਤਲਬ ਘੱਟੋ ਘੱਟ 10 ਪਿੰਡਾਂ ਦਾ ਰਸਤਾ ਜੀ ਇਹ।
ਬਣਿਆ ਤਾਂ ਹੋਇਆ ਜੀ ਰਸਤਾ, ਦੇਖ ਰਹੇ ਆ।
ਆਹ ਦੇਖ ਲਓ ਜੀ, ਥੈਲੇ ਲੱਗੇ ਵੇ ਸਾਈਡ ਤੇ।
ਦਿਖਾਇਓ ਜੀ ਥੈਲੇ, ਰਸਤਾ ਥੈਲੇ ਲਾ ਕੇ ਬਣਾਤਾ।
ਹਾਂ ਜੀ, ਹਾਂ ਜੀ, ਆਹ ਦੇਖੋ ਥੈਲੇ ਲੱਗੇ ਵੇ ਆ।
ਫਿਰ ਉਹਨਾਂ ਨੇ ਕੋਈ ਇੰਜੀਨੀਅਰ ਤੋਂ ਪੁੱਛਿਆ ਹੋਣਾ ਜੀ, ਮਤਲਬ ਕਿ ਹੜਨਾ ਨਹੀਂ ਹੋਣਾ।
ਉਹ ਅਸੀਂ ਜੀ ਉਹਨਾਂ ਕੋਲੇ ਬਣ ਤੇ ਪਹਿਲਾਂ ਗਏ ਤੇ ਉਹਨਾਂ ਸਾਨੂੰ ਇਸ ਵਾਰ ਦਿੱਤਾ ਵੀ ਇਹ ਟੈਂਪਰੇਰੀ ਆ।
ਅੱਛਾ,
ਵੀ ਟਾਈਮ
ਤੇ ਉਧਰ ਵੀ ਜਿਹੜਾ ਹੈਗਾ ਅੱਜ ਜਿਹੜੇ ਸਰੀਏ ਵਗੈਰਾ ਖੜੇ ਕੀਤੇ ਹੋਏ ਆ ਬਾਈ ਜੀ, ਇਹ ਵੀ ਤਾਂ ਫਿਰ ਇਹ।
ਨਹੀਂ, ਇਹਨਾਂ ਨੇ ਕਰੇ ਆ ਜੀ ਖੁਦ, ਇਹ ਮਕਾਨ ਵਾਲਿਆਂ ਨੇ ਖੜੇ ਕਰੇ ਆ।
ਹਾਂਜੀ, ਆ ਤੁਸੀਂ ਕਰਿਆ ਜੀ ਆਪ ਆ ਸਰੀਏ ਵਗੈਰਾ?
ਹਾਂਜੀ ਹਾਂਜੀ, ਮੈਂ ਕਰ।
ਚਾਰ ਮੈਸਾਂ ਵੇਚਿਆ ਗਰੀਬ ਪਰਿਵਾਰ ਨੇ। ਕੱਲ ਹੋਰ ਪਾਰਟੀ ਦਾ ਨੁਮਾਇੰਦਾ ਆਇਆ ਪਤਾ, ਉਹਨੂੰ ਵੀ ਦੱਸਿਆ ਵੀ ਚਾਰ ਮੈਸਾਂ ਵੇਚ ਕੇ ਇਹ ਜਿੰਨਾ ਕੁ ਹੋਇਆ, ਇਹ ਜਿੰਨਾ ਕੁ ਹੋਇਆ। ਥਲੀ ਸਾਹਿਬ, ਜਿੰਨੀ ਕੁ ਅਗਲੇ ਦੀ ਗੁੰਜਾਇਸ਼ ਹੁੰਦੀ ਉਹਨਾਂ ਕਰ।
ਮੈਂ ਤਾਂ ਕਿਹਾ ਉਹ ਸਰਕਾਰ ਨੇ ਕੀਤਾ ਬਈ ਇਹ ਕੰਮ।
ਥਲੀ ਸਾਹਿਬ, ਉਹ ਉਹਨਾਂ ਇਹਨਾਂ ਚਾਰ ਪਰਿਵਾਰ ਵੱਲੋਂ ਕਰਿਆ ਗਿਆ, ਚਾਰ ਮੈਸਾਂ ਵੇਚੀਆਂ ਤਾਂ ਜਿੰਨਾ ਕੁ ਹੋਇਆ। ਉਹਦੇ ਬਾਅਦ ਜਦੋਂ ਪੈਸੇ ਮੁੱਕ ਗਏ ਤਾਂ ਕੰਮ ਰੋਕਤਾ।
RCC ਕਰ ਰਹੇ ਹੋ ਜੀ ਫਿਰ ਇਹ?
ਹਾਂਜੀ, ਆਰਸੀ ਜੀ, ਪੱਥਰਾਂ ਦੀ ਕੰਧ ਹੈ ਜੀ, ਵਿੱਚ ਪਿੱਲਰ ਦੇ ਕੇ ਜੀ। ਹਾਂਜੀ।
ਤੇ ਉਧਰ ਵੀ ਵਿਹੜੇ 'ਚ ਉਹ ਉੱਥੇ ਥੈਲੇ ਵਗੈਰਾ ਲਾਤੇ ਆ ਪਰ।
ਉਹ ਦੇਖੋ ਜੀ, ਨੀ ਨੰਗੀ ਹੈ ਮਕਾਨ ਦੇ ਥੱਲੇ ਤੇ, ਉਹ ਦੇਖੋ ਥੈਲਿਆਂ ਕੋਲ ਤੇ ਜੀ। ਹਾਂਜੀ ਹਾਂਜੀ।
ਟੈਂਪਰੇਰੀ ਲਾਏ ਆ ਸਰ।
ਸੋ ਬਿਲਕੁਲ ਬਾਈ ਜੀ, ਇਹ ਉਦੋਂ ਦਾ ਪਾੜ ਪਿਆ ਹੋਇਆ ਪਰ ਅਜੇ ਤੱਕ ਇਹਦਾ ਪੂਰਾ ਨਹੀਂ ਹੋਇਆ। ਚਲੋ ਇਹ ਕਹਿੰਦੇ ਪਾੜ ਤਾਂ ਬਾਅਦ ਚ ਦੇਖ ਲਾਂਗੇ, ਵੀ ਇੱਕ ਪੁਲੀ ਦੀ ਸਮੱਸਿਆ ਏ। ਕਹਿੰਦੇ ਪੁਲ ਦਾ ਤਾਂ ਚਲ ਗਿਆ ਸੀਗਾ, ਤੁਹਾਡੇ ਵੱਲੋਂ ਸਾਰਾ ਬਣਾ ਕੇ ਦਫ਼ਤਰ ਭੇਜਤਾ ਸੀ MLA।
ਹਾਂਜੀ ਹਾਂਜੀ ਸਰ, ਪੁਲ ਦਾ ਚਲੇ ਗਿਆ ਸੀ। ਪੁਲ ਦੀ I think permission ਵੀ ਸ਼ਾਇਦ ਪੁਲ ਦੀ ਆ ਚੁੱਕੀ ਹੈ ਕਿ ਪਰੇ ਵਾਲਾ ਪੁਲ, ਪਰ ਹਾਂਜੀ ਉਹ ਪਰੇ ਜਿਹੜਾ ਮੇਨ ਹਾਈਵੇ ਇਹਦਾ ਕੁਝ ਨਹੀਂ ਹੈ ਜੀ।
ਅੱਛਾ ਜੀ, ਪਰੇ ਵਾਲੇ ਪੁਲ ਦੀ ਉੱਧਰ ਦੀ ਮੇਨ ਹੈ ਵੀ ਤੁਹਾਡੇ ਦੀ।
ਇਹ ਕਹਿੰਦੇ ਜੀ ਤੁਹਾਨੂੰ ਬਣਾਤਾ ਬਹੁਤ ਹੈ।
ਅੱਛਾ ਜੀ, ਪ੍ਰਪੋਜ਼ਲ ਇਹਦੀ ਵੀ ਗਈ ਸੀ ਵੈਸੇ,
ਹਾਂ ਹਾਂ, ਤੁਹਾਡੇ ਲਈ ਕਹਿੰਦੇ। ਪ੍ਰਪੋਜ਼ਲ ਇਹਦੀ ਵੀ ਗਈ ਸੀ ਸਰ, ਇਹਦੀ ਉਹ ਰਿਜੈਕਟ ਹੋ ਗਈ ਸਰ।
ਰਿਜੈਕਟ ਹੋ ਗਈ।
ਇਹ ਤਾਂ ਹੁਣ ਸਰਕਾਰਾਂ ਦੱਸਣਗੀਆਂ ਕਿਹਦੇ ਕਹਿਣ ਨਾਲ ਰਿਜੈਕਟ ਹੋਈ ਆ। ਠੀਕ ਹੈ ਜੀ, ਕਿ ਨਾਰਮਲ ਸਿੰਗਲ ਕਿਸੇ ਪਰਸਨ ਦੇ ਕਹਿਣ ਨਾਲ ਤਾਂ ਰਿਜੈਕਟ ਹੋ ਨਹੀਂ ਸਕਦੀ, ਕਿਉਂਕਿ MLA Chamkaur Sahib ਦੇ ਹਲਕੇ ਦਾ ਇਹ ਸਟਾਰਟਿੰਗ ਪਿੰਡ ਆ ਤੇ ਮਾਣਯੋਗ MLA ਸਾਹਿਬ ਸਾਡੇ ਯਾਰ ਤੁਹਾਡੇ ਨਾਲ ਤੋਂ ਵੱਧ ਜਾਣਦੇ ਕਿਹਦੇ ਕਹਿਣ ਤੇ ਰਿਜੈਕਟ ਹੋਈ ਹੈ ਜੀ।
ਜਿਹੜੇ ਇਹ ਖੇਤ ਵਾਲੇ ਸੀਗੇ ਜੀ, ਇਹਨਾਂ ਨੂੰ ਮੁਆਵਜ਼ਾ ਕੋਈ ਮਿਲਿਆ ਜੀ ਕਿਸੇ ਖੇਤ ਵਾਲੇ ਨੂੰ?
ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਖੇਤ ਵਾਲਿਆਂ ਨੂੰ। ਸਾਡੇ ਪਿੰਡ ਕੋ ਠੇਕੇ ਕੋਲੇ ਆ, ਉਹ ਵੀ ਦੱਸਦੇ ਆ ਕਿ ਸਰਪੰਚ ਯਾਰ ਬੜਾ ਨੁਕਸਾਨ ਹੋਇਆ ਸਾਡਾ ਤਾਂ ਉਰੇ, ਕੋਈ ਮੁਆਵਜ਼ਾ ਨਹੀਂ, ਕਿਸੇ ਨੇ ਦੇਖਿਆ ਨਹੀਂ ਆ ਕੇ। ਉੱਦਾਂ ਪਹਿਲਾਂ ਜਦੋਂ ਹੋਇਆ ਸੀਗਾ ਇਹ ਕਾਰਨ ਗੱਡੀਆਂ ਬਥੇਰੀਆਂ ਆਉਂਦੀਆਂ ਸੀਗੀਆਂ, ਇੱਥੇ ਗੱਡੀ ਰੋਕਦੀਆਂ ਸੀਗੀਆਂ ਕਾਫੀ, 8-8 10-10 12-12 ਗੱਡੀਆਂ ਆਉਂਦੀਆਂ ਤੇ ਉਰੇ ਕੋਈ ਇੱਧਰ ਨੂੰ ਆ ਜਾਂਦਾ ਤਾਂ ਬਸ ਉਹ ਦੇਖ ਦੂਖ ਕੇ ਚਲੇ ਗਏ। ਉਦੋਂ ਦਾ ਇੱਥੇ ਹੀ ਪਿਆ ਸਾਰਾ ਕੁਝ।
ਹੁਣ ਤਾਂ ਇਹ ਕਹਿੰਦੇ ਜੀ ਵੀ ਸਰਕਾਰੀ ਉਹ ਹੜੀ ਹੈ।
ਹਾਂਜੀ,
ਇਹ ਕਹਿੰਦੇ ਵੀ ਸਰਕਾਰੀ ਜ਼ਮੀਨ ਹੜੀ ਹੈ, ਇਹਨੂੰ ਵੀ ਕਹਿੰਦੇ ਵੀ ਤੇਰੀ ਸਰਕਾਰੀ ਹੜੀ ਹੈ, ਵੀ ਤੇਰਾ ਕੋਈ ਨੁਕਸਾਨ ਨਹੀਂ ਹੈਗਾ।
ਅੱਛਾ ਅੱਛਾ, ਕਹਿੰਦੇ ਸ਼ਾਮਲਾਟ ਚ ਆਉਂਦੀ ਹੈ ਇਹ? ਇਹ ਇਹਨਾਂ ਦੀ ਨਹੀਂ ਹੈ,
ਉਹ ਹੈ ਤਾਂ ਜਗ੍ਹਾ ਤਾਂ ਇਹਨਾਂ ਦੀ ਹੈ,
ਰਜਿਸਟਰੀ ਹੈ, ਰਜਿਸਟਰੀ ਜੀ।
ਰਜਿਸਟਰੀ ਦੀ ਹੈ ਤੁਹਾਡੀ?
ਰਜਿਸਟਰੀ ਦੀ ਜਗ੍ਹਾ ਹੈ।
ਅੱਛਾ, ਕਹੀ ਜਾਂਦੇ ਸਰਕਾਰੀ ਹੜੀ ਹੈ।
ਹਾਂ, ਕਹਿੰਦੇ ਸਰਕਾਰੀ ਹੈ, ਕਹਿੰਦੇ ਉਹ ਹੜ ਗਿਆ ਸਰਕਾਰੀ ਹੜ।
ਹਾਂਜੀ ਹਾਂਜੀ।
ਸੋ ਗਰੀਬ ਬੰਦਾ ਬਾਈ ਜੀ, ਬਹੁਤ ਮਾੜਾ ਹਾਲ ਹੋਇਆ ਪਿਆ ਇਹਨਾਂ ਦਾ। ਤੁਸੀਂ ਆਪਣਾ ਨੰਬਰ ਦੇ ਦਿਓ, ਕੋਈ ਵੀਰ ਤੁਹਾਡੀ ਮਦਦ ਕਰਨੀ ਚਾਹੁੰਦਾ ਕਰ ਦੇਗਾ ਜੀ ਨੰਬਰ।
ਮੋਬਾਈਲ ਦਾ ਜੀ 98725 35795 ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤਾਂ 98725 35795 ਬਾਈ ਦਾ ਨੰਬਰ। ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਈਸਾ ਜੀ।
ਮੁਹੰਮਦ ਈਸਾ ਜੀ। ਇਹ ਸਾਡਾ ਮੁਸਲਿਮ ਵੀਰ ਹੈ। ਮੈਂ ਕਹਿੰਦਾ ਚਾਹੇ ਮੁਸਲਿਮ ਹੋਵੇ, ਹਿੰਦੂ ਹੋਵੇ, ਇਨਸਾਨ ਨੂੰ ਇਨਸਾਨੀਅਤ ਦੀ ਬਾਂਹ ਫੜਨੀ ਚਾਹੀਦੀ ਹੈ। ਚਲੋ ਧਰਮ ਤਾਂ ਆਪੋ ਆਪਣੇ ਆ, ਪਰ ਸਾਰੇ ਧਰਮ ਕੋਈ ਕਿਸੇ ਨੂੰ ਮਾੜਾ ਨਹੀਂ ਸਿਖਾਉਂਦਾ। ਲੋਕ ਉਹਨਾਂ ਨੂੰ ਉਸ ਤਰ੍ਹਾਂ ਕਰ ਲੈਂਦੇ ਆ ਵੀ ਆਪਾਂ ਵੰਡੀਆਂ ਪਾ ਦਿੱਤੀਆਂ ਜਾਂਦੀਆਂ, ਪਰ ਇੱਕ ਅੱਜ ਵੀਰ ਇਹ ਇਨਸਾਨੀਅਤ ਦੇ ਤੌਰ 'ਤੇ ਆਪਾਂ ਕਹਿੰਦੇ ਆ ਵੀ ਹੁਣ ਇਹਨਾਂ ਕੋਲ ਪੈਸੇ ਨਹੀਂ ਹੈਗੇ, ਉਹ ਬਰਸਾਤਾਂ ਮੁੜ ਕੇ ਆਉਣ ਵਾਲੀਆਂ, ਜੁਲਾਈ ਅਗਸਤ ਦੇ ਵਿੱਚ ਕੰਮ ਜਿਹੜਾ ਬਹੁਤ ਨੁਕਸਾਨ ਹੋ ਜਾਂਦਾ, ਉਸ ਤੋਂ ਪਹਿਲਾਂ ਇਹ ਆਪਣੀ ਭਰਪਾਈ ਕਰ ਸਕਣ ਤਾਂ ਬਾਈ ਜੀ ਇਹਨਾਂ ਦੇ ਨਾਲ ਸੰਪਰਕ ਕਰਕੇ ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਕਰਨੀ ਚਾਹੁੰਦਾ ਤਾਂ ਜ਼ਰੂਰ ਕਰ ਸਕਦੇ ਆ। ਖੈਰ, ਇਹ ਪਿੰਡ ਬੰਦੇ ਮਾਲ ਹੈ ਜੀ, ਜਿੱਥੇ ਡਾਕਟਰ ਚਰਨਜੀਤ ਸਿੰਘ ਜਦੋਂ ਆਉਂਦੇ ਨੇ ਵੋਟਾਂ ਮੰਗਣ ਦੇ ਲਈ ਤਾਂ ਉਹਨਾਂ ਨੂੰ ਸਵਾਲ ਕੀਤੇ ਜਾਂਦੇ ਨੇ, ਜਿਹੜੇ ਸਵਾਲਾਂ ਤੋਂ ਕਿਤੇ ਨਾ ਕਿਤੇ ਕਿਨਾਰਾ ਕਰਦੇ ਹੋਏ ਵੀ ਨਜ਼ਰ ਆਏ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.